ਕੁੜੀ ਨੇ ਕਿਹਾ ਵੀ ਮੇਰਾ ਚੁੰਮਾ ਚਾਟੀ ਕਰ, ਤੁਹਾਡੀਆਂ ਭੈਣਾਂ ਹੈਗੀਆਂ ਘਰੇ ਕਿ ਨਹੀਂ ਹੈਗੀਆਂ?
ਵੀਰਿਆ, ਮੇਰੀ ਇੱਕ ਮਿੰਟ ਗੱਲ ਸੁਣ ਲੈ, ਇੱਥੇ ਆ ਜਾਣਾ ਨਾ ਆ ਯਾਰ, ਇੱਥੇ ਆ ਜਾਣਾ ਨਾ ਤੇਰੇ ਕੋਲੇ।
ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਹਾਡਿਆਂ ਕਰਕੇ ਲੋਕੀ ਧੀਆਂ ਭੈਣਾਂ ਨਹੀਂ ਜੰਮਦੇ, ਸ਼ਰਮ ਕਰੋ ਕੁਝ।
ਉਹ ਵੀਰ, ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਇੱਥੇ ਤੇਰੇ ਕੋਲੇ ਆ ਜਾਣਾ ਹੈ।
ਮੇ ਤੂੰ ਆ ਜਾ ਕੋਲ, ਆ ਜਾ, ਆ ਜਾ।
ਇੱਥੇ ਹਾਂ।
ਮੈਂ ਪੁੱਤ ਤੂੰ ਨਾ ਕੋਲ ਆਏਂਗਾ ਤੇ ਮੈਂ ਤੇਰੇ ਕੋਲ ਚੱਲ ਜਾਣਾ ਵਾ। ਗੱਡੀ ਡੱਕ, ਮੈਂ ਨਾ ਤੈਨੂੰ ਸੁਣਦਾ ਨਹੀਂ ਕਰੀ। ਗੱਡੀ ਰੋਕ ਓਏ। ਉਤਰ ਕੇ ਮਾਰੋ, ਫੜੋ ਇਹਨਾਂ ਨੂੰ। ਕਿੱਥੇ ਚੱਲ ਜਾਏਗਾ? Hello Hello.
hello. Hello.
ਹਾਂ ਬਾਈ, ਕਿੱਦਾਂ?
ਵਧੀਆ ਵਧੀਆ ਵੀਰੇ।
ਬਾਈ ਮੈਂ ਸੁਸਾਇਟੀ ਵੱਲੋਂ ਬੋਲਦਾ ਵਾਂ, ਸੰਸਥਾ ਵੱਲੋਂ।
ਹਾਂਜੀ।
ਮੇਰੀ ਗੱਲ ਨਾ ਮੇਰਾ ਵੀਰ ਧਿਆਨ ਨਾਲ ਸੁਣੀ ਚੰਗਾ ਇੱਕ ਵਾਰੀ। ਤੇਰਾ ਪਿੰਡ ਵੀ ਮੈਨੂੰ ਪਤਾ ਕਿਹੜਾ ਵਾ, ਤੇਰੀ ਫੋਟੋ ਵੀ ਆ ਗਈ ਹੈ ਮੇਰੇ ਕੋਲ, ਤੇ ਵੀਡੀਓ ਦੇ ਵਿੱਚ ਅਸੀਂ ਤੇਰੀ ਵੀਡੀਓ ਵੀ ਬਣਾਈ ਸੀ, ਤੇ ਇਹ ਵੀ ਤੈਨੂੰ ਪਤਾ ਹਨਾ, ਤੇ ਤੈਨੂੰ ਮੈਂ ਅੱਖਾਂ ਸਾਹਮਣੇ ਵੇਖਿਆ ਵੀ ਸੀਗਾ ਪਰਸੋਂ ਰਾਤ। ਠੀਕ ਹੈ ਜੀ। ਹੁਣ ਮੈਂ ਤੈਨੂੰ ਇੱਕੋ ਗੱਲ ਕਹਿਣਾ ਵਾਂ, ਕਿਉਂਕਿ ਗੱਡੀ ਦਾ ਨੰਬਰ ਵੀ ਤੇਰੀ ਦਾ ਹੈਗਾ ਵਾ, ਸਭ ਕੁਝ ਹੈਗਾ। ਮੈਂ ਇੱਕੋ ਗੱਲ ਤੈਨੂੰ ਕਹਿਣਾ ਵਾਂ ਕਿ ਬਾਈ ਬਾਈ ਦੱਸ ਕਿੱਦਾਂ ਕਰਨੀ ਆ। ਮੇਰਾ ਫੋਨ ਜੇ ਕੱਟਿਆ ਤਾਂ ਮੈਂ ਤੈਨੂੰ ਇੱਕ ਮੌਕਾ ਦੇਣ ਡਿਆ ਵਾਂ ਫਿਰ ਵੀ, ਕਿਉਂਕਿ ਤੂੰ ਛੋਟਾ ਵਾ, ਤੇਰੀ ਉਮਰ ਛੋਟੀ ਆ।
ਹਾਂ ਹਾਂ
ਠੀਕ।
ਵੀਰੇ ਮੈਂ ਹੈਲੋ ਹੈਲੋ, ਨਹੀਂ ਵੀਰੇ, ਮੈਂ ਉਹ ਗੱਲ ਮੈਂ ਤੈਨੂੰ ਨੰਬਰ ਦਿੰਦਾ ਉਹਦੇ, ਉਹਨਾਂ ਨਾਲ ਗੱਲ ਕਰ ਲਿਓ।
ਕਿੰਨਾ ਨਾ ਕਿਹਦਾ ਨੰਬਰ?
ਹੈਂ, ਮੇਰੇ ਚਾਚਾ ਜੀ ਦਾ।
ਗੱਲ ਤੇਰੇ ਨਾਲ ਆ ਪੁੱਤ, ਗੱਲ ਤੇਰੇ ਨਾਲ ਆ। ਠੀਕ ਹੈ ਜੀ। ਮੈਂ ਮੈਂ ਕਿਸੇ ਨਾਲ ਸਮਝੌਤਾ ਕਰਨ ਵਾਲਾ ਬੰਦਾ ਨਹੀਂ ਹੈਗਾ। ਕੱਲ ਨੂੰ
ਝੋਟੇ ਦੀ ਵਿੱਚ ਗੱਲ ਨਹੀਂ ਗੀ। ਮੈਂ ਨੰਬਰ ਦਿੰਦਾ।
ਤੂੰ ਦੱਸ ਕਿ ਮੇਰੀ ਗੱਲ ਸੁਣ, ਉਸ ਭੈਣ ਤੋਂ ਮਾਫੀ ਮੰਗਣੀ ਕਿ ਨਹੀਂ ਮੰਗਣੀ, ਇਹ ਦੱਸ।
ਮਾਂ ਜੀ ਦਾ ਮੰਗ ਮੰਗੀ ਜਾਂਦੇ ਆਪਾਂ ਤੇ।
ਠੀਕ ਹੈ? ਨਹੀਂ ਤੈਨੂੰ ਏਦਾਂ ਸ਼ਰਮ ਨਹੀਂ ਆਉਂਦੀ ਕੰਜਰਾ ਕਿ ਤੈਨੂੰ ਮੈਂ ਡੱਕਣ ਡਿਆ ਵਾਂ? ਮੈਂ
ਉਹ ਭਰਾ ਜੀ, ਭਰਾ ਜੀ,
ਦੱਸੋ।
ਬਹੁਤ ਵੱਡੀ ਗਲਤੀ ਮੈਂ ਨਾ ਵੀਰ ਜੀ, ਮੈਂ ਨਾ ਗਲਤੀ ਇਹ ਵੀ ਕੁੜੀ ਨੂੰ ਗੁਰਦੁਆਰੇ ਤਾਰਨਾ ਸੀਗਾ ਚਾਚਾ ਜੀ ਨਾਲ ਮੈਂ ਉਹ ਵੀਰ ਜੀ ਗੁਰਦੁਆਰੇ।
ਪਤਾ ਮੈਨੂੰ ਕਿੱਥੇ ਤਾਰਨਾ ਸੀ ਤੁਸੀਂ, ਮੈਨੂੰ ਵੀ ਪਤਾ ਕਿੱਥੇ ਤਾਰਨਾ। ਕੁੜੀ ਖੁਦ ਬੋਲਣ ਡਈ ਹੈ ਕਿ ਮੇਰੇ ਨਾਲ ਕਿਸ ਕਰਨ ਡਿਆ ਸੀ ਮਗਰਲਾ ਮੁੰਡਾ ਬਹਿ ਕੇ ਬਿਠਾ ਕੇ। ਜਦੋਂ ਮੈਂ ਤੈਨੂੰ ਕਿਹਾ ਡੱਕਣ ਨੂੰ, ਉਹ ਤਾਂ ਮੈਂ ਤੈਨੂੰ ਫੜਨ ਨੂੰ ਉਦੋਂ ਫੜ ਸਕਦਾ ਸੀਗਾ, ਪਰ ਮੈਨੂੰ ਇਹ ਸੀਗਾ ਕਿ ਤੁਹਾਡੀ ਵੀਡੀਓ ਮੇਰੇ ਕੋਲ ਆ ਗਈ ਆ, ਤੁਹਾਡਾ ਨੰਬਰ ਮੇਰੇ ਕੋਲ ਆ ਗਿਆ, ਦਿਨ ਤੇ ਇੱਕ ਦੀ ਗੱਲ ਵਾ।
ਮੈਂ ਹੈਲੋ।
ਠੀਕ ਹੈ ਜੀ।
ਹਾਂਜੀ ਹਾਂਜੀ
ਮੈਂ ਸਿਰਫ ਤੇ ਸਿਰਫ ਤੁਹਾਨੂੰ ਇਸ ਕਰਕੇ ਨਹੀਂ ਉਦੋਂ ਡੱਕਿਆ ਕਿ ਮੈਨੂੰ ਇਹ ਵੀ ਇਹ ਨੁਕਸਾਨ ਨਾ ਕਿਤੇ ਆਪਦਾ ਕਰਾ ਬਹਿਣ, ਵੀ ਗੱਡੀ ਇੱਕ ਦੂਜੇ ਨੂੰ ਮਾਰਨਗੇ ਹਨਾ, ਹੁੱਲੜਬਾਜੀ ਦੇ ਵਿੱਚ ਮੇਰੇ ਨਾਲ ਮੁੰਡੇ ਸੀ, ਮੈਂ ਇਹਨਾਂ ਦੇ ਸੱਟ ਪੇਟ ਨਾ ਕਿਤੇ ਲਾ ਦੇਣਾ।
ਹਾਂਜੀ।
ਠੀਕ ਆ ਮੇਰਾ ਪੁੱਤ।
ਸੌਰੀ ਵੀਰਾ, ਮੇਰੀ ਸੌਰੀ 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 ਸੌਰੀ, ਬਹੁਤ ਬਹੁਤ ਗਲਤੀ ਹੈ।
ਉਹ ਦੂਜਾ ਮੁੰਡਾ ਕਿ- ਦੂਜਾ ਮੁੰਡਾ ਕਿੱਥੋਂ ਦਾ ਇਹ ਦੱਸ। ਦੂਜਾ ਮੁੰਡਾ ਕਿੱਥੋਂ ਦਾ? ਦੂਜਾ ਮੁੰਡਾ ਕੌਣ ਸੀ, ਕਿੱਥੋਂ ਦਾ?
ਹਾਂ, ਉਹ ਤਾਂ ਮੈਂ ਮੈਂ ਦੱਸ ਦੇਣਾ ਤੁਹਾਨੂੰ, ਪਤਾ ਪਤਾ ਦੇ ਦੇਣਾ ਉਹਦਾ ਮੈਂ ਵੀ ਆਪਣਾ ਤੇਰੇ ਹੈ ਬੰਦੇ ਆ।
ਪਤਾ ਗੱਲ ਕੀ ਮੇਰੀ ਵੀਰ, ਮੈਂ ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ।
ਹਾਂਜੀ ਹਾਂਜੀ।
ਸਵੇਰ ਦੇ ਦਸ ਵਜੇ ਤੱਕ ਦਾ ਮੈਂ ਤੈਨੂੰ ਟਾਈਮ ਦੇਣਾ।
ਮੈਂ ਨਾ ਹਾਂਜੀ।
ਕੁੜੀ ਤੋਂ ਆ ਕੇ ਪੈਰੀ ਪੈ ਕੇ ਉਹਦੀ ਮਾਫੀ ਮੰਗ ਉਹਦੇ ਤੋਂ, ਤੇ ਇੱਕ ਉਹਨੂੰ ਰੱਖੜੀ ਬਣਾ ਕੇ ਜਾ ਉਹਦੇ ਤੋਂ। ਠੀਕ ਆ? ਉਹ ਮੈਂਟਲੀ ਸਹੀ ਨਹੀਂ ਆ ਭੈਣ ਉਹ।
ਹਾਂ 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 ਹਾਂ।
ਗੁਰਾ ਤੇਰੇ ਘਰੇ ਤੇਰੇ ਘਰੇ ਭੈਣਾਂ ਨਹੀਂ ਹੈਗੀਆਂ?
ਹੈਗੀ ਹੈਗੀ ਆ ਭਰਾ, ਹੈਗੀ ਆ।
ਤੇ ਯਾਰ ਤੇਰੀ ਭੈਣ ਨਾਲ ਜੇ ਕੋਈ ਐਦਾਂ ਕਰੇ, ਹਾਲਾਂਕਿ ਤੇਰੀ ਭੈਣ ਨੂੰ ਮੈਂ ਆਪਣੀ ਭੈਣ ਮੰਨਦਾ ਹਨਾ, ਮੇਰੀਆਂ ਵੀ ਦੋ ਧੀਆਂ, ਜੇ ਤੇਰੀ ਭੈਣ ਨੂੰ ਐਦਾਂ ਕੋਈ ਕਰੇ, ਜਰ ਲੇਗਾ ਤੂੰ ਮੇਰਾ ਵੀਰ?
ਨਹੀਂ, ਇਹ ਤਾਂ ਗਲਤ ਗੱਲ ਹੈ ਮਾੜਾ ਜੀ।
ਠੀਕ ਆ, ਹਾਲਾਂਕਿ ਮੈਂ ਤੁਹਾਨੂੰ ਡੱਕਣ ਡਿਆ ਵਾਂ, ਤੁਹਾਨੂੰ ਪਤਾ ਕਿ ਗੱਡੀ ਭਜਾ ਨਹੀਂ ਸਕਦੇ। ਮੈਂ ਤੁਹਾਨੂੰ ਡੱਕਣ ਡਿਆ ਵੀਰੇ, ਤੁਸੀਂ ਡੱਕੋ ਡੱਕੋ ਡੱਕੋ। ਮੇਰੀ ਜਗ੍ਹਾ ਕੋਈ ਹੋਰ ਹੁੰਦਾ ਨਾ ਵੀਰਿਆ, ਤੇ ਗੱਡੀ ਤੇਰੀ ਨੂੰ ਅਹ, ਮਤਲਬ ਕਿ ਉੱਥੇ ਹੀ ਡਕਾ ਕੇ ਤੇ ਛੇਤਰ ਬੋਲਾ ਉੱਥੇ ਹੀ ਕਰ ਦੇਣਾ ਸੀਗਾ।
ਨਹੀਂ ਨਹੀਂ ਵੀਰ ਜੀ, ਕੋਈ ਨਹੀਂ, ਮਿਲਦੇ ਆਪਾਂ ਤੁਹਾਨੂੰ ਮਿਲਦੇ ਹਾਂ।
ਨਹੀਂ ਮਿਲਦੇ ਨਹੀਂ ਆ, ਦ- ਦੱਸ ਕੇ ਉਹ ਬੰਦਾ ਕੌਣ ਆ, ਕਿੱਥੋਂ ਆ?
ਹਾਂਜੀ ਹਾਂਜੀ, ਕੋਈ ਨੀ ਦੱਸਦਾ ਮੈਂ।
ਮੇਰੇ ਕੋਲ, ਮੇਰੀ ਗੱਲ ਸੁਣ ਲਾ, ਮੇਰੇ ਕੋਲ ਨਾ ਕੋਈ ਸਿਫਾਰਸ਼ ਲੈ ਕੇ ਆਈ, ਨਾ ਕੋਈ ਕੁਝ ਲੈ ਕੇ ਆਈ, ਕਿਉਂਕਿ ਮੈਂ ਸਮਝੌਤਾ ਨਹੀਂ ਕਰਨਾ। ਸਿਰਫ ਤੇ ਸਿਰਫ ਭੈਣ, ਮੈਂ ਤੈਨੂੰ ਸਵੇਰ ਦਾ ਦਸ ਵਜੇ ਦਾ ਟਾਈਮ ਦਿੰਨਾ, ਉਸ ਭੈਣ ਤੋਂ ਸਾਹਮਣੇ ਹੋ ਕੇ ਪੈਰੀ ਪੈ ਕੇ ਉਹਦੇ ਮਾਫੀ ਮੰਗ ਲਈ, ਰੱਖੜੀ ਬਣਾ ਲਈ ਪੁੱਤ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਹਾਂ ਕੋਈ ਨਹੀਂ ਕੋਈ ਨਹੀਂ ਭਰਾ।
ਹਾਂ, ਮੈਂ ਤੈਨੂੰ ਇੱਕ ਵਾਰਨਿੰਗ ਦੇਤੀ, ਮੈਂ ਸਵੇਰ ਦੇ ਦਸ ਵਜੇ ਤੋਂ ਬਾਅਦ ਮੈਂ ਚੱਲ ਜਾਣਾ ਹੀ, ਤੇ ਬਾਅਦ ਚ ਨਾ ਆਖੀ ਵੀ ਤੇਰਾ ਸਭ ਕੁਝ ਮੇਰੇ ਕੋਲ ਆ ਗਿਆ, ਤੇਰੀਆਂ ਫੋਟੋ, ਜਸਕਰਨ ਤੇਰਾ ਨਾਂ ਨਾ, ਠੀਕ ਹੈ ਨਾ, ਤੇਰਾ ਸਭ ਕੁਝ ਮੇਰੇ ਕੋਲ ਆ ਗਿਆ, ਪਿੰਡ ਵੀ ਤੇਰਾ ਨਿੱਕੀ ਕਿਰਤੋ ਵਾਲਾ, ਸਭ ਕੁਝ ਟੋਟਲੀ ਮਤਲਬ ਬਾਇਓਡਾਟਾ ਆ ਗਿਆ ਤੇਰਾ ਮੇਰੇ ਕੋਲ। ਹੁਣ ਤੂੰ ਦੱਸੀ ਵੀ ਕਿੱਦਾਂ ਕਰਨਾ, ਜੇ ਤੇ ਤੂੰ ਵਿੱਚ ਪਾਏਗਾ ਬੰਦੇ ਤੇ ਠੀਕ ਆ, ਮੈਂ ਕਿਸੇ ਦੀ ਮੰਨਦਾ ਨਹੀਂ ਆ, ਮੈਂ ਮੇਰੀਆਂ ਘਰੇ ਦੋ ਧੀਆਂ ਵਾਂ। ਮੈਂ ਤੇ ਇਹ ਆ ਕਿ ਤੂੰ ਉਮਰ ਤੇਰੀ ਛੋਟੀ ਸੀ ਤੇ ਮੈਂ ਚੱਲ ਤੈਨੂੰ ਇੰਨ- ਮਤਲਬ ਕਿ ਇਹਨੂੰ ਇੱਕ ਵਾਰੀ ਗਲਤੀ ਦਾ ਅਹਿਸਾਸ ਹੋ ਗਿਆ ਵਾ, ਜੇ ਤੇ ਅਹਿਸਾਸ ਤੂੰ ਕਰ ਲੇਗਾ।
ਕੋਈ ਤਾਂ ਹੈਗਾ ਤਾਂ
ਹਾਲਾਂਕਿ ਤੂੰ ਖੁਦ, ਮੈਂ ਤੈਨੂੰ ਫੋਨ ਲਾਇਆ, ਤੂੰ ਮੈਨੂੰ ਫੋਨ ਨਹੀਂ ਲਾਇਆ।
ਮੈਂ ਨਾ ਫਿਰ ਤੈਨੂੰ ਨੰਬਰ ਨਹੀਂ ਹੈਗਾ।
ਹਾਂਜੀ, ਮੇਰਾ ਨੰਬਰ ਕਿਉਂ ਨਹੀਂ ਵੀਡੀਓ ਦੇ ਉੱਪਰ ਦਿੱਤਾ ਤੂੰ? ਵੀਡੀਓ ਵੀ ਤੇਰੇ ਕੋਲ ਪਹੁੰਚੀ ਆ ਵਾ, ਮੈਨੂੰ ਸਾਰਾ ਟੋਟਲੀ ਹੈਗਾ ਵਾ, ਤੈਨੂੰ ਵੀ ਪਤਾ ਵਾ।
ਕੋਈ ਨਹੀਂ ਵੀਰੇ, ਵੀਡੀਓ ਵੀਡੀਓ ਮੈਂ ਕਿਸੇ ਦੇ ਫੋਨ 'ਤੇ ਵੇਖੀ ਹੈ, ਮੈਨੂੰ ਦੱਸਿਆ ਮੈਨੂੰ ਪਤਾ।
ਭਾਵੇਂ ਕਿਸੇ ਦੇ ਫੋਨ 'ਚ ਹੀ ਵੇਖੀ ਆ, ਤੂੰ ਨੰਬਰ ਕੱਢ ਕੇ ਨਹੀਂ ਕਰ ਸਕਦਾ।
ਸੌਰੀ ਵੀਰੇ, ਸੌਰੀ, ਗਲਤੀ ਮੈਂ ਕੋਈ ਨਹੀਂ, ਮੈਂ ਨਾ ਕਰਦਾ।
ਮੇਰੇ ਕੋਲੋਂ ਗਲਤੀ ਨਾ ਮੰਨ, ਮੇਰਾ ਮੇਰਾ ਤੂੰ ਕੁਝ ਨਹੀਂ ਕੀਤਾ। ਤੂੰ ਉਸ ਧੀ ਧਿਆਣੀ ਤੋਂ ਮਾਫੀ ਮੰਗ ਜਿਨੇ ਜਿਹਦਾ ਦਿਮਾਗੀ ਸਹੀ ਨਹੀਂ ਆ ਵਿਚਾਰੀ ਉਹ, ਤੈਨੂੰ ਪਤਾ ਸੀ ਉਹਨੂੰ ਲੱਭਣ ਡਏ ਹਾਂ।
ਹਾਂ ਹਾਂ ਹਾਂ।
ਠੀਕ ਆ, ਅਗਲੇ ਤੂੰ ਮੁ- ਗੱਡੀ ਭਜਾ ਲਈ, ਮੈਂ ਜਦੋਂ ਭੈਣ ਨੂੰ ਉੱਥੇ ਛੱਡ ਕੇ ਤੁਸੀਂ ਗੱਡੀ ਭਜਾਈ, ਮੈਂ ਉਦੋਂ ਵੀ ਤੈਨੂੰ ਫੜ ਸਕਦਾ ਹਾਂ। ਸਿਰਫ ਤੇ ਸਿਰਫ ਮੈਨੂੰ ਇਹ ਵੀ ਇਹਦੀ ਵੀਡੀਓ ਆ ਗਈ ਹੈ, ਫੋਟੋ ਆ ਗਈ, ਇਹਨੇ ਲੱਭ ਤੇ ਮੈਨੂੰ ਸਵੇਰੇ ਵੀ ਜਾਣਾ ਵਾ। ਪਰ ਮੈਨੂੰ ਅਹ, ਮੇਰੀ ਜਗ੍ਹਾ ਕੋਈ ਹੋਰ ਹੁੰਦਾ ਨਾ ਪੁੱਤ, ਤੇ ਹਾਲਾਂਕਿ ਉਹ ਮੇਰੀ ਮੇਰੇ ਭਾਵੇਂ ਢਿੱਡੋਂ ਨਹੀਂ ਮੇਰੀ ਮਾਂ ਦੇ ਜੰਮੀ, ਪਰ ਉਹ ਮੇਰੀ ਭੈਣ ਵਾ ਉਹ।
ਭੈਣ ਭੈਣ ਭਰਾ ਨੂੰ ਭੈਣ ਭੈਣ ਕੇ।
ਮੰਨ ਲਾ ਹੁਣ ਤੇਰੀ ਭੈਣ ਨਾਲ ਯਾਰ ਕੋਈ ਇਦਾਂ ਕਰੇ, ਤੂੰ ਜਰੇਂਗਾ ਇਹ ਦੱਸ? ਤੂੰ ਮਰ
ਨਹੀਂ ਨਹੀਂ ਭਰਾ, ਨਹੀਂ ਜਰਿਆ ਜਾਂਦਾ, ਨਹੀਂ ਜਰਿਆ।
ਪਰ ਪਰ ਯਾਰ ਸ਼ਰਮ ਆਉਣੀ ਚਾਹੀਦੀ ਨਾ ਫਿਰ ਆਪਾਂ ਨੂੰ ਵੀ ਯਾਰ ਕੰਜਰੋ, ਤੁਹਾਡਾ ਕਰਕੇ ਨਾ, ਤੁਹਾਡਾ ਕਰਕੇ ਲੋਕੀ ਧੀਆਂ ਨੂੰ ਨਹੀਂ ਜੰਮਦੇ।
ਕੋਈ ਨੀ, ਮੈਂ ਸਵੇਰੇ ਕੋਲ ਹਾਂ ਮੈਨੂੰ ਮੈਂ ਨਾ ਭਰਾ ਜੀ ਸਵੇਰੇ ਪਹੁੰਚ ਜਾਂਗੇ ਆਪਾਂ।
ਮੇਰੀ ਗੱਲ ਸੁਣ, ਤੁਹਾਡਾ ਕਰਕੇ ਲੋਕੀ ਨਾ ਧੀਆਂ ਨੂੰ ਜੰਮਣੋਂ ਹਟ ਗਏ ਆ। ਕੋਈ ਸ਼ਰਮ ਆਉਣੀ ਚਾਹੀਦੀ ਭਰਾ ਆਪਾਂ ਨੂੰ। ਗੁਰੂ ਦਿਮਾਗੀ ਸਹੀ ਨਹੀਂ ਆ ਉਹ ਭੈਣ ਵਿਚਾਰੀ, ਅੱਗੇ ਇੱਕ ਰੱਬ ਦੀ ਮਾਰੀ ਆ ਵਿਚਾਰੀ, ਧੱਕੇ ਖਾਣ ਡਈ ਆ, ਤੇ ਗੁਰੂ ਤੁਸੀਂ ਉਹਨੂੰ ਹੈਲਪ ਕਰਨੀ ਬਜਾਏ ਗੁਰੂ ਤੇ ਤੁਸੀਂ ਗਲਤ ਫਾਇਦਾ ਚੁੱਕਣ ਡਏ। ਗੁਰਾ ਕਿੱਥੇ ਲੇਖਾ ਦੇਂਗਾ?
ਕੋਈ ਨੀ ਭਰਾ, ਕੋਈ ਨੀ, ਸਵੇਰੇ ਪਹੁੰਚੇ ਹੋਣਾ, ਕੋਈ ਨੀ, ਆ ਜਾਂਦੇ ਆਓ। ਮੈਂ ਨਾ ਵੀਰ ਜੀ ਆ ਜਾਂਦੇ, ਗੁੱਸੇ ਹੋ ਗਏ।
ਸ਼ਰਮ ਆਉਣੀ ਚਾਹੀਦੀ ਗੁਰੂ ਤੁਹਾਨੂੰ ਲੋਕਾਂ ਨੂੰ। ਉਤੋਂ ਗੱਡੀ ਭਜਾਉਣ ਡਿਆ, ਜੇ ਮੈਂ ਤੈਨੂੰ ਕਹਿਣ ਡਿਆ ਗੱਡੀ ਡੱਕ, ਗੱਡੀ ਡੱਕ, ਜੇ ਤੂੰ ਉੱਥੇ ਵੀਰ ਗੱਡੀ ਡੱਕ ਦਿੰਦਾ ਨਾ, ਤੇ ਰੱਬ ਦੀ ਅਹ, ਮੈਂ ਕਹਿਣਾ ਗੱਲ ਕਰਕੇ ਤੇਰਾ ਮੈਂ ਫੇਸ ਨਹੀਂ ਸੀ ਵੀਡੀਓ ਦੇ ਵਿੱਚ ਆਉਣ ਦੇਣਾ।
ਅੱਛਾ।
ਵੀਡੀਓ ਪਾ ਹਿਲਾ ਕੇ ਮੈਂ ਪਾ ਹੀ ਦਿੰਦਾ, ਪਰ ਤੇਰਾ ਫੇਸ ਬਲਰ ਕਰ ਦੇਣਾ, ਗੱਡੀ ਦਾ ਨੰਬਰ ਬਲਰ ਕਰ ਦੇਣਾ ਵੀ ਇਹਨਾਂ ਮੁੰਡਿਆਂ ਨੇ ਮਾਫੀ ਮੰਗ ਲਈ ਆ।
ਮੈਂ ਭਰਾ ਯਾਰ ਮੈਂ ਨਾ
ਹੁਣ ਤੇਰਾ ਸਾਰੇ ਤੇਰੇ ਪਿੰਡ 'ਚ ਸਾਰੇ ਪਤਾ ਲੱਗ ਗਿਆ, ਲਾਗੇ ਬੰਨੇ ਏਰੀਏ 'ਚ ਪਤਾ ਲੱਗ ਗਿਆ ਵੀ ਤੂੰ ਇਹੋ ਜਿਹਾ ਬੰਦਾ ਵਾ।
ਮੈਂ ਨਾ ਵੀਰੇ ਕੋਈ ਨੀ, ਮੈਂ ਹਾਂਜੀ ਵੀਰ ਜੀ, ਕੋਈ ਨੀ, ਮਿਲਦੇ ਆ, ਮਿਲਦੇ ਆ, ਆ ਜਾ।
ਤੇ ਤੂੰ ਆਪਦੀ ਭੈਣ ਦੇ ਜਦੋਂ ਹੁਣ ਸਾਹਮਣੇ ਜਾਏਂਗਾ ਤੇ ਕਿੱਦਾਂ ਮਹਿਸੂਸ ਹੋਊ ਤੈਨੂੰ?
ਮੈਂ ਨਾ ਭਰਾ ਆਪਾਂ ਮੈਂ ਨਾ ਭਰਾ ਆਪਾਂ ਮਿਲਦੇ ਆ, ਕੋਈ ਗੱਲ ਨੀ, ਜਿੱਥੇ ਕਹੋਗੇ ਮੈਂ ਉੱਥੇ ਆ ਜਾਊਂਗਾ।
ਮੇਰਾ ਸ਼ਰਮ ਆਉਣੀ ਚਾਹੀਦੀ ਗੁਰੂ। ਹਾਂ ਹਾਂ ਗੁਰੂ, ਪੰਜਾਬੀ ਜਾਣੇ ਜਾਂਦੇ ਸੀ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਬਚਾਉਣ ਵਾਲੇ। ਉਹ ਦੂਜਾ ਮੁੰਡਾ ਕਿੱਥੋਂ ਦਾ, ਕੌਣ ਆ ਉਹ ਦੱਸੋ।
ਚੱਲ ਨੰਬਰ ਭੇਜ ਦੇਣਾ ਕੋਈ ਨੀ ਮੈਂ
ਨੰਬਰ ਭੇਜ ਹੁਣੇ ਉਹਦਾ। ਮੈਨੂੰ ਨੰਬਰ, ਮੇਰੀ ਗੱਲ ਸੁਣ ਇੱਕ, ਮੈਨੂੰ ਨੰਬਰ ਹੁਣੇ ਭੇਜਣਾ ਹੀ, ਕੋਈ ਕੰਪਰੋਮਾਈਜ਼ ਨਹੀਂ ਮੈਂ ਕਰਨਾ, ਕੋਈ ਬੰਦਾ ਨਾ ਲੈ ਕੇ ਆਈ, ਮੈਨੂੰ ਐਵੇਂ ਗੁੱਸਾ ਨਾ ਚੜਾਈ ਤੇ ਮੈਂ ਬਾਅਦ ਚ ਮਿਲਣਾ ਨਹੀਂ ਸਵੇਰੇ, ਤੇ ਕੱਲ੍ਹ ਨੂੰ ਮੈਂ ਤੇਰਾ ਸਾਰਾ ਬਾਇਓਡਾਟਾ ਸੰਗਤ ਨੂੰ ਦੱਸ ਦੇਣਾ ਵੀ ਆਹ ਬੰਦਾ ਇੱਥੋਂ ਦਾ ਵਾ।
ਮੈਂ ਤੁਹਾਨੂੰ ਹੁਣੇ ਫੋਨ ਕਰਦਾ ਉਹਦਾ। ਉਹ ਤੁਹਾਨੂੰ ਹੁਣੇ ਫੋਨ ਕਰਦਾ ਵੀਰ। ਨਹੀਂ ਨਹੀਂ ਜੀ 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 ਮੈਂ ਤੁਹਾਨੂੰ ਹੁਣੇ ਭੇ- ਹੁਣੇ ਭੇਜਦਾ ਨੰਬਰ ਵੀਰ ਜੀ ਤੁਹਾਨੂੰ ਉਹਦਾ ਮੈਂ।
ਮੈਨੂੰ ਪਤਾ ਕਿੱਥੋਂ ਕਿੱਥੋਂ ਫੋਨ ਆਏ ਤੈਨੂੰ ਦੱਸਾਂ? ਮੈਨੂੰ ਪਤਾ ਕਿੱਥੋਂ ਕਿੱਥੋਂ ਫੋਨ ਆਏ ਆ ਕਿ ਵੀਰ ਉਹਦਾ ਐਡਰੈਸ ਦੱਸ, ਬੰਦਾ ਕੌਣ ਵਾ, ਕਿੱਦਾਂ ਵਾ। ਤੇ ਮੈਂ ਕਿਹਾ ਨਹੀਂ ਵੀਰ, ਮੈਂ ਤੁਹਾਨੂੰ ਐਡਰੈਸ ਦੱਸ ਦੂੰਗਾ।
ਹਾਂ ਹਾਂ।
ਜਥੇਬੰਦੀਆਂ ਦੇ ਫੋਨ ਆਏ ਮੈਨੂੰ, ਸੰਸਥਾਵਾਂ ਦੇ ਫੋਨ ਆਏ ਮੈਨੂੰ, ਮਤਲਬ ਕਿ ਪੋਲੀਟੀਕਲ ਬੰਦਿਆਂ ਦੇ ਫੋਨ ਆਏ ਮੈਨੂੰ।
ਹੂੰ ਨਹੀਂ ਭਰਾ, ਤੁਹਾਨੂੰ ਹੁਣੇ ਮੈਂ ਨੰਬਰ ਭੇਜ ਦਿੰਦਾ।
ਸਿਰਫ ਤੇ ਸਿਰਫ ਮੈਨੂੰ ਕਿਸੇ ਬੰਦੇ ਨੇ ਕਿਹਾ ਸੀ ਯਾਰ ਉਹ ਬੰਦਾ ਮਾਤੜ ਵਾ ਘਰੋਂ, ਇੱਦਾਂ ਦਾ ਨਹੀਂ ਹੈਗਾ, ਉਹ ਨਾਲ ਦੇ ਬੰਦੇ ਦਾ ਕਰਕੇ ਉਹ ਥੋੜ੍ਹਾ ਜਿਹਾ ਹੋ ਗਿਆ, ਨਹੀਂ ਤਾਂ ਨੰਬਰ ਉਹਦਾ ਵੀ ਮੇਰੇ ਕੋਲ ਹੈਗਾ ਵਾ।
ਉਹ ਮੈਂ ਫਸ ਗਿਆ ਭਰਾ, ਹਾਂ ਹਾਂ ਭਰਾ, ਫਸ ਗਿਆ ਮੈਂ।
ਬਸ ਇੰਨਾ ਕਿ ਤੇਰੇ ਤੋਂ ਮੈਨੂੰ ਪ- ਪਤਾ ਲੱਗਦਾ ਵੀ ਤੂੰ ਕਿੰਨਾ ਕੁ ਨਾਲ ਹੁਣ ਮਾਫੀ ਮੰਗਦਾ, ਕਿੰਨਾ ਕੁ ਗਲਤੀ ਦਾ ਅਹਿਸਾਸ ਕਰਦਾ ਤੂੰ।
ਮੈਂ ਨਾ ਪੂਰਾ ਕਰਨਾ ਭਰਾ, ਫਸ ਗਿਆ ਯਾਰ ਮੈਂ ਤਾਂ ਪਤਾ ਤੁਹਾਨੂੰ।
ਨੰਬਰ ਭੇਜ ਮੈਨੂੰ ਹੁਣੇ ਉਹਦਾ। ਤੇ ਕਿਹੜਾ ਪਿੰਡ ਉਹਦਾ?
ਹਾਂ, ਮੈਂ ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਮੈਂ ਨੰਬਰ ਤੁਹਾਨੂੰ ਭੇਜ ਦਾਂਗਾ ਉਹਦਾ।
ਤੂੰ ਪਿੰਡ ਦੱਸ ਉਹਦਾ ਕਿਹੜਾ ਪਿੰਡ ਆ,
ਫਿਰ ਮੇਰੇ ਪਿੰਡ ਤੋਂ ਹੀ ਆ।
ਕਿ ਕਿੱਥੋਂ ਵੱਲ ਦਾ ਹੀ ਆ? ਨੰਬਰ ਭੇਜ। ਕੀ ਨਾਂ ਕੀ ਉਹਦਾ?
ਹਾਂ, ਕੋਈ ਨੀ ਮੈਂ ਕਰਦਾ ਹੁਣ, ਮੈਨੂੰ ਫੋਨ ਕਿਉਂ ਕਰਦਾ ਉਹ ਬੰਦਾ।
ਮੈਂ ਤੈਨੂੰ ਪੁੱਛਣਾ ਨਾਂ ਕੀ ਉਹਦਾ।
ਹਾਂਜੀ ਵੀਰੇ, ਮੈਂ ਤਾਂ ਆਫਿਸ ਬੈਠਾ, ਮੈਂ ਉਹਨੂੰ ਫੋਨ ਕਰਦਾ ਹੁੰਦਾ ਵਾਪਸ।
ਤੂੰ ਭਾਵੇਂ ਜਿੱਥੇ ਮਰਜ਼ੀ ਬੈਠਾ, ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਆ। ਤੂੰ ਉਹਦਾ ਨਾਂ ਦੱਸ ਕੀ ਆ।
ਤੁਹਾਨੂੰ ਮੈਂ ਨਾ ਵੀਰ ਜੀ ਤੁਹਾਨੂੰ ਹੁਣੇ ਫੋਨ ਕਰ ਦੂੰਗਾ ਬੰਦਾ, ਉਹ ਹੁਣੇ ਤੁਹਾਨੂੰ ਕਰ ਦੂੰਗਾ ਫੋਨ, ਉਹ ਮੇਰੇ ਨਾਲ ਹੀ ਆਊਗਾ।
ਚੱਲ ਉਹਨੂੰ ਕਿ ਹੁਣੇ ਫੋਨ ਲਾਵੇ ਮੈਨੂੰ।
ਅਸੀਂ ਇਕੱਠੇ, ਹਾਂਜੀ ਇਕੱਠੇ ਹੀ ਆਵਾਂਗੇ ਜੀ।
ਮੇਰਾ ਸ਼ਰਮ ਆਉਣੀ ਚਾਹੀਦੀ ਤੁਹਾਨੂੰ ਕੰਜਰੋ।
ਹਾਂ ਭਰਾ ਵੀਰ ਜੀ ਇਕੱਠੇ।
ਓਕੇ। Hello Hello,
hello. ਹਾਂਜੀ।
ਹਾਂ ਲੱਗ ਗਿਆ ਪਤਾ ਕੌਣ ਆ?
ਹਾਂਜੀ ਹਾਂਜੀ ਵੀਰ ਜੀ, ਲੱਗ ਗਿਆ।
ਸ਼ਰਮ ਆਉਣੀ ਚਾਹੀਦੀ, ਸ਼ਰਮ ਤੁਹਾਨੂੰ ਕੰਜਰੋ।
ਮੇਰੇ ਇੱਕ ਮਿੰਟ, ਮੇਰੀ ਵੀਰੇ ਗੱਲ ਸੁਣੀ ਇੱਕ ਮਿੰਟ।
ਮੈਂ ਕੀ ਗੱਲ ਸੁਣਾ ਤੇਰੀ ਮੈਂ?
ਇੱਕ ਮਿੰਟ ਵੀਰੇ, ਇੱਕ ਮਿੰਟ, ਕਾਹਲਾ ਨਾ ਪਈ, ਪਹਿਲਾਂ ਗੱਲ ਸੁਣ ਮੇਰੀ।
ਤੂੰ ਗੱਲ ਨਹੀਂ, ਤੂੰ ਦੱਸ, ਦੱਸ ਗੱਲ ਦੱਸ, ਦੱਸ।
ਨਾ ਕਾਹਲੀ ਨਹੀਂ ਪਈ। ਹਾਂ, ਗੱਲ ਮੇਰੀ, ਮੇਰਾ ਵੀਰ ਹੌਸਲੇ ਨਾਲ ਸੁਣ। ਪਤਾ ਕੀ ਹੋਇਆ, ਅਸੀਂ ਉੱਥੇ ਹੋਟਲ ਤੇ ਖਾਂਦੇ ਸੀ ਰੋਟੀ,
ਹਾਂ
ਹੋਟਲ ਤੇ ਖਾਂਦੇ ਸੀ ਰੋਟੀ। ਇਹ ਉੱਥੇ ਆਈ ਆ ਕੁੜੀ ਉੱਥੇ,
ਅੱਛਾ।
ਤੇ ਇਹਨੇ ਮਤਲਬ ਇਹਦੇ ਕੋਲੇ ਵਿਚਾਰੀ ਕੋਲ ਪਤਾ ਨਹੀਂ ਪੈਸੇ ਹੈਗੇ ਸੀ ਕਿ ਨਹੀਂ ਹੈਗੇ ਸੀ।
ਹਾਂ।
ਇਹਨੇ ਮੰਗੀ ਚਾਹ।
ਅੱਛਾ।
ਅਸੀਂ ਇਹਨੂੰ ਰੋਟੀ ਨੂੰ ਵੀ ਕਿਹਾ ਵੀ ਰੋਟੀ ਖਾਣੀ, ਰੋਟੀ ਖਾ ਲੈ। ਅਸੀਂ ਰੋਟੀ ਖਾਈ ਜਾਂਦੇ ਸੀ।
ਅੱਛਾ ਅੱਛਾ।
ਉਹ ਕਹਿੰਦੀ ਨਹੀਂ, ਚਾਹ ਪੀਣੀ ਆ।
ਅੱਛਾ, ਫੇਰ?
ਪਹਿਲੀ ਗੱਲ ਤਾਂ ਅ- ਅਸੀਂ ਇਹਨੂੰ ਚਾਹ ਵੀ ਪਿਆਈ ਉੱਥੇ।
ਕਿਹੜੇ ਹੋਟਲ ਤੇ ਪਿਆ ਜੀ? ਕਿਹੜਾ ਹੋਟਲ?
ਮੈਂ ਤੁਹਾਨੂੰ ਦੱਸਦਾ, ਉਹਨੇ ਤੁਹਾਡੇ ਕੋਲੇ ਅਸੀਂ ਤੁਰੇ ਆਉਂਦੇ ਆ।
ਨਹੀਂ, ਹੋਟਲ ਦੱਸੋ ਕਿਹੜਾ ਹੋਟਲ?
ਕਿਉਂ ਪਤਾ ਪਤਾ ਇੱਕ ਮਿੰਟ ਮੇਰਾ ਵੀਰ, ਗਾ ਹੀ ਇੱਥੇ ਤੇਰੇ ਕੋਲੇ ਆਉਨੇ ਆ।
ਕੋਈ ਗੱਲ ਨਹੀਂ, ਆ ਜਾਓ ਆ ਜਾਓ, ਪਤਾ ਲੱਗ ਜੂਗਾ ਵੀ ਤੁਹਾਨੂੰ ਨਾ ਸ਼ਰਮ ਆਉਣੀ ਚਾਹੀਦੀ, ਸ਼ਰਮ ਆਉਣੀ।
ਹਾਂ, ਪਤਾ ਗੱਲ ਕੀ ਆ, ਉਹ ਮੇ ਵੀ- ਵੀਰੇ ਇੱਕ ਮਿੰਟ ਮੇਰੀ ਗੱਲ ਸੁਣੀ ਜਾ।
ਤੁਹਾਡਾ ਕਰਕੇ ਲੋਕੀ ਧੀਆਂ ਭੈਣਾਂ ਨਹੀਂ ਜੰਮਦੇ। ਉਹ ਕੁੜੀ ਦਾ ਖੁਦ ਕਿਹਾ ਕਿ ਮੇਰੀ ਚੁੰਮਾ ਚਾਟੀ ਕਰ ਰਿਹਾ ਇੱਥੇ, ਤੈਨੂੰ ਸ਼ਰਮ ਆਉਣੀ ਚਾਹੀਦੀ ਤੈਨੂੰ।
ਜਿੱਥੇ ਮੇਰੀ ਵੇ- ਵੀਰ ਜੀ ਇੱਕ ਮਿੰਟ ਮੇਰੀ ਗੱਲ ਸੁਣ।
ਕੀ ਇੱਕ ਮਿੰਟ? ਮੈਂ ਤੇਰੀ ਖੁਦ ਤੇਰੀ ਮੈਂ ਮਗਰੋਂ ਤੈਨੂੰ ਅਸੀਂ ਆਪ ਖੁਦ ਵੇਖਿਆ, ਉਹਦੇ ਬਾਹਾਂ 'ਚ ਗਲ 'ਚ ਬਾਹਾਂ ਪਾ ਕੇ ਤੇ ਕਿਹੜੀ ਤੂੰ ਸੇਵਾ ਕੀਤੀ ਆ?
ਇੱਥੇ ਮੈਂ
ਕਿ ਧੀ ਭੈਣ ਨੂੰ ਚਾਹ ਪਾਣੀ ਪਿਆ ਕੇ ਤੇ ਉਹਦਾ ਮਤਲਬ ਉਹਦੀ ਇੱਜ਼ਤ ਲੁੱਟੋ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ। ਇਹ ਵੀਰੇ ਇਹਦੇ ਨਾ ਗਲ ਦੇ ਵਿੱਚ ਸਾਫਾ ਉਹ ਪਾਇਆ ਸੀਗਾ, ਉਹ ਆਪਣੇ ਮਫਰਲ।
ਮੇਰੀ ਗੱਲ ਸੁਣ ਓਏ, ਮੇਰੀ ਗੱਲ ਸੁਣ, ਉਹ ਆ ਭਗਤਨੀ, ਉਹਨੇ ਖੁਦ ਉਸੇ ਲਈ ਕਿਹਾ ਕਿ ਮੇਰੇ ਨਾਲ ਚੁੰਮਾ ਚਾਟੀ ਕਰ ਰਿਹਾ ਹੈ।
ਇੱਕ ਮਿੰਟ, ਮੈਂ
ਜੇ ਤੇ ਤੂੰ ਮਾ- ਮੇਰੀ ਗੱਲ ਸੁਣ ਇੱਕ, ਉਹਦੇ ਪੈਰਾਂ 'ਚ ਡਿੱਗ ਕੇ ਇੱਕ ਵਾਰੀ ਮਾਫੀ ਮੰਗ ਲਈ, ਠੀਕ ਆ?
ਮੈਂ ਨਾ
ਤੇ ਜੇ ਤੂੰ ਆਪਣੀਆਂ ਗੱਲਾਂ ਦੱਸਣੀਆਂ ਨਾ, ਇਹ ਗੱਲਾਂ ਕਿਸੇ ਹੋਰ ਨੂੰ ਸੁਣਾਈ ਫਿਰ ਜਾ ਕੇ। ਜਾਂ ਤਾਂ ਉਹਦੇ ਪੈਰਾਂ 'ਚ ਡਿੱਗ ਕੇ ਮਾਫੀ ਮੰਗ ਕੇ ਉਹਦੇ ਤੋਂ ਰੱਖੜੀ ਬਣਾ ਲਈ, ਤੇ ਨਹੀਂ ਤੇ ਫਿਰ ਤੂੰ ਕੌਣ ਤੇ ਮੈਂ ਕੌਣ, ਫਿਰ ਆਪੇ ਪਤਾ ਲੱਗ ਜਾਊਗਾ।
ਯਾਰ ਵੀਰਿਆ ਮੇਰੀ ਇੱਕ ਮਿੰਟ, ਚੱਲ ਅਸੀਂ ਆਉਣੇ ਇੱਥੇ।
ਆ ਇਕੱਠੇ ਦੋ- ਉਹ ਕੱਲਾ ਨਾ ਆਈ, ਉਹਨੂੰ ਦੂਜੇ ਨੂੰ ਵੀ ਨਾਲ ਲੈ ਕੇ ਆਈ, ਕੱਲਾ ਨਾ ਆਈ।
ਮੇਰੀ ਗੱਲ ਇੱਕ ਮਿੰਟ, ਪਰ ਨਾ ਪਰ ਪਰ ਇੱਕ ਗੱਲ ਮੇਰੀ ਸੁਣ ਮੇਰਾ ਵੀਰ, ਸਾਨੂੰ ਨਹੀਂ ਸੀ ਪਤਾ ਵੀ ਤੁਸੀਂ ਕੌਣ ਜੀ।
ਹੂੰ। ਯਾਰ ਕੌਣ ਨਹੀਂ, ਭਾਵੇਂ ਮੈਂ ਤੈਨੂੰ ਕਹਿਣਾ ਜਦੋਂ ਗੱਡੀ ਡੱਕ, ਜਦੋਂ ਤੈਨੂੰ ਪਤਾ ਦਮਾਲਾ ਸਜਾਇਆ ਵੀਰ ਨੇ, ਗੱਡੀ ਡੱਕ ਨਹੀਂ ਕੌਣ ਜੇ ਭੈਣ ਦਾ ਪਤਾ ਹੀ ਕੌਣ ਆ?
ਮਹਾਰਾਜ ਨੂੰ ਜਾਣਦੇ ਨਹੀਂ ਆ। ਪਤਾ ਗੱਲ ਕੀ ਆ ਵੀਰ? ਨਹੀਂ ਨਹੀਂ, ਪਤਾ ਗੱਲ ਕੀ ਵੀਰ,
ਭੈਣ ਭੈਣ ਦਾ ਪਤਾ ਹੀ ਕੌਣ ਆ?
ਨਹੀਂ, ਇਹਨੇ ਸਾਨੂੰ ਆਖਿਆ ਵਾ, ਅਸੀਂ ਨਹੀਂ ਇਹਨੂੰ ਆਖਿਆ ਵੀਰਿਆ।
ਯਾਰ ਆਖਿਆ ਆਖਿਆ ਤੇ ਮੈਂ ਵੀ ਤੇ ਤੁਹਾਨੂੰ ਕਹਿਣ ਡਿਆ ਹਾਂ।
ਮਹਾਰਾਜ ਨੂੰ ਜਾਣਦੇ, ਜਿੱਥੇ ਮਰਜ਼ੀ ਗੁਰਦੁਆਰੇ, ਜਿੱਥੇ ਮਰਜ਼ੀ।
ਮੇਰੀ ਗੱਲ ਸੁਣ ਓਏ, ਮੇਰੀ ਗੱਲ ਸੁਣ, ਤੇਰੀਆਂ ਘਰੇ ਭੈਣਾਂ ਹੈਗੀਆਂ ਕਿ ਨਹੀਂ ਹੈਗੀਆਂ, ਇਹ ਦੱਸ।
ਯਾਰ ਮੇਰੀ ਗੱਲ ਤਾਂ ਸੁਣ ਵੀਰਿਆ।
ਫੇਰ ਉਹਨੂੰ ਛੱਡ ਕੇ ਕਿਉਂ ਭੱਜੇ? ਗੱਲ ਕਰਦੇ ਪਿੰਡ ਦੇ ਵਿੱਚ ਹੀ ਛੱਡ ਕੇ ਭੱਜ- ਚੱਲ ਉੱਥੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਯਾਰ ਗੱਲ ਅਸੀਂ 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 ਆਪਦੇ ਅਸੀਂ ਆਪਦੇ ਪਿੰਡ 'ਚ ਕਿਉਂ ਜਾਂਦੇ ਬਾਈ?
ਵੀਰੇ ਤੁਸੀਂ ਡਰ ਗਏ ਸੀਗੇ, ਠੀਕ ਹੈ ਨਾ?
ਹਾਂ, ਅਸੀਂ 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 ਸਾਨੂੰ
ਮੇਰੀ ਗੱਲ ਸੁਣ ਲੈ, ਕੁੜੀ ਨੇ ਖੁਦ ਕਿਹਾ ਵਾ। ਮੇਰੀ ਗੱਲ ਸੁਣ ਇੱਕ, ਜਾਂ ਤੇ ਤੂੰ ਮਾਫੀ ਮੰਗ ਲਾ, ਤੇ ਜੇ ਆ ਗੱਲਾਂ ਕਰਨੀਆਂ ਹੀ ਨਾ ਤੇ ਫੇਰ ਆਪਾਂ ਕੋਈ ਗੱਲ ਨਹੀਂ ਪੁੱਤ, ਗੱਲਾਂ ਕਰ ਲਓ ਫਿਰ ਤੁਸੀਂ। ਮੈਂ ਮੈਂ
ਕੋਈ ਨੀ, ਅਸੀਂ ਤਾਂ ਆਉਨੇ ਆ, ਅਸੀਂ ਤੇਰੇ ਕੋਲੇ ਆਉਨੇ ਆ ਵੀਰਿਆ।
ਉਹਨੂੰ ਲੈ ਕੇ ਆ, ਉਹਨੂੰ ਲੈ ਕੇ ਆ ਕੁੜੀ ਨੂੰ, ਉਹ ਮੁੰਡੇ ਨੂੰ ਨਾਲ ਲੈ ਕੇ ਆ।
ਗੱਲ ਕਿਹੜੀ ਆ ਯਾਰ?
ਮੈਂ ਕੁੜੀ ਤੇਰੇ ਸਾਹਮਣੇ, ਉਹਨੇ ਖੁਦ ਕੁੜੀ ਨੇ ਕਿਹਾ ਵੀ ਮੇਰਾ ਚੁੰਮਾ ਚਾਟੀ ਕਰ। ਤੁਹਾਡੀਆਂ ਭੈਣਾਂ ਹੈਗੀਆਂ ਘਰੇ ਕਿ ਨਹੀਂ ਹੈਗੀਆਂ?
ਵੀਰਿਆ ਮੇਰੀ ਇੱਕ ਮਿੰਟ ਗੱਲ ਸੁਣ ਲੈ।
ਕੀ ਸੁਣਾ ਤੇਰੀ ਗੱਲ ਮੈਂ?
ਆਪਾਂ ਇੱਥੇ ਇੱਥੇ ਆ ਜਾਣਾ ਨਾ ਆ ਯਾਰ, ਇੱਥੇ ਆ ਜਾਣਾ ਨਾ ਤੇਰੇ ਕੋਲੇ।
ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਹਾਡਿਆਂ ਕਰਕੇ ਲੋਕੀ ਧੀਆਂ ਭੈਣਾਂ ਨਹੀਂ ਜੰਮਦੇ, ਸ਼ਰਮ ਕਰੋ ਕੁਝ।
ਉਹ ਵੀਰ ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਇੱਥੇ ਤੇਰੇ ਕੋਲੇ ਆ ਜਾਣਾ ਇੱਥੇ।
ਮੇ ਤੂੰ ਆ ਜਾ ਕੋਲ, ਆ ਜਾ, ਆ ਜਾ। ਮੈਂ ਪੁੱਤ ਤੂੰ ਨਾ ਕੋਲ ਆਏਂਗਾ ਤੇ ਮੈਂ ਤੇਰੇ ਕੋਲ ਚੱਲ ਜਾਣਾ ਵਾ।
ਹਾਂ, ਨਹੀਂ ਨਹੀਂ, ਅਸੀਂ ਤੇਰੇ ਕੋਲੇ ਆ ਜਾਣਾ, ਤੂੰ ਫਿਕਰ ਕਿਉਂ ਕਰਦਾ ਭਰਾਵਾ?
ਆ ਉਹ ਤੋਂ ਜਾਂ
ਪਰ ਨਾ ਪਰ ਅਸੀਂ ਨਾ ਇਹਨੂੰ ਨਾ ਇਹਨੂੰ ਅਸੀਂ ਵੀਰ ਜੀ ਗੱਡੀ 'ਚ ਬਹਿਣ ਨੂੰ ਆਖਿਆ ਨਾ ਅਸੀਂ ਨਾ ਨਾ ਅਸੀਂ ਨਾ ਨਾ।
ਮੈਨੂੰ ਵੀਰੇ ਸਾਰਾ ਕੁਝ ਪਤਾ ਵਾ, ਮੈਨੂੰ ਸਾਰਾ ਕੁਝ ਪਤਾ, ਮੈਨੂੰ ਨਾ ਸਮਝਾ ਬਹੁਤਾ, ਮੈਨੂੰ ਨਾ ਬਹੁਤਾ ਸਮਝਾ। ਮੇਰੀ ਗੱਲ ਸੁਣ ਇੱਕ, ਜੇ ਤੂੰ ਮਾਫੀ ਮੰਗਣੀ ਸਿੱਧਾ ਹੋ ਕੇ ਦੱਸ।
ਹਾਂਜੀ, ਮੈਂ ਨਾ ਅਸੀਂ ਆਉਣੇ ਤੇਰੇ ਕੋਲੇ।
ਆਓ ਆਓ ਛੇਤੀ ਆਓ, ਮੈਂ ਵੀ ਵੇਖਣਾ ਵਾ।
ਹਾਂ ਹਾਂ, ਤੁਹਾਡੇ ਕੋਲੇ ਆਉਣੇ ਆ ਵੀਰੇ। ਗੱਲ ਆ ਕੋਈ ਯਾਰ?
ਕਦੋਂ ਆਓਗੇ ਦੱਸ? ਮੈਂ ਵਿਹਲਾ ਨਹੀਂ ਆ ਬਹੁਤਾ, ਉਹਨੂੰ ਨਾਲ ਲੈ ਕੇ ਆਈ, ਇਕੱਲਾ ਨਾ ਆਈ। ਉਹਨੇ ਖੁਦ ਮੰਨਿਆ ਮੁੰਡੇ ਨੇ, ਉਹ ਮੁੰਡੇ ਨੇ ਖੁਦ ਮੰਨਿਆ ਵਾ
ਕੀ ਕੀ
ਵੀ ਜਿਹੜਾ ਕੋਈ ਤੂੰ ਆ ਕਰਨ ਡਿਆ ਵਾ।
ਯਾਰ ਮੈਂ ਤੇਰੇ ਕੋਲੇ ਇੱਥੇ ਉਹਨੂੰ ਵੀ ਲਿਆਉਂਗਾ।
ਉਹ ਕਹਿੰਦਾ ਵੀਰ ਸਾਡੇ ਤੋਂ ਗਲਤੀ ਹੋ ਗਈ ਆ, ਉਹ ਕਹਿੰਦਾ ਸਾਨੂੰ ਮਾਫੀ ਦੇ, ਸਾਡੇ ਤੋਂ ਗਲਤੀ ਹੋ ਗਈ ਆ, ਠੀਕ ਹੈ, ਤੇ ਤੂੰ ਕਹਾਣੀਆਂ ਬਣਾਉਣ ਡਿਆ
ਨਹੀਂ ਨਹੀਂ ਵੀਰੇ ਗਲਤ ਉਹ ਕੋਈ ਬਿਲਕੁਲ ਨਹੀਂ ਵੀਰੇ, ਮੈਂ ਇੱਥੇ ਤੇਰੇ ਕੋਲੇ ਆ ਜਾਣਾ, ਉਹਨੂੰ ਵੀ ਲੈ ਆਵਾਂਗੇ ਆਪਾਂ।
ਆ। ਉਹਦੀ ਵੀ ਤੇ ਮੇਰੇ ਤੋਂ ਰਿਕਾਰਡਿੰਗ ਆ, ਉਹਦੀ ਸਾਰੀ ਰਿਕਾਰਡਿੰਗ ਆ ਮੇਰੇ ਕੋਲ।
ਹਾਂ ਉਹ
ਮੈਂ ਮੈਂ ਉਹਦੇ ਨਾਲ
ਹਾਂ
ਉਹਨੂੰ ਲੈ ਕੇ ਆਈ, ਉਹਨੂੰ ਲੈ ਕੇ ਆਈ।
ਗੱਲ ਕਰਕੇ ਉਹ ਤੋਂ ਹੀ ਤੇਰਾ ਨੰਬਰ ਲਿਆ ਵਾ। ਉਹਨੂੰ ਨਾਲ ਲੈ ਕੇ ਆਈ, ਠੀਕ ਆ?
ਮੈਂ ਨਾ ਕੋਈ ਨਹੀਂ ਨੰਬਰ ਲਿਆ ਤੇ ਫਿਰ ਕੀ।
ਮੇਰਾ ਭਰਾ ਕੱਲਾ ਨਾ, ਉਹਨੂੰ
ਹਾਂ ਕੋ-
ਕੱਲਾ ਨਾ ਆਈ,
ਲੈ ਕੇ
ਕੋਈ ਨਹੀਂ ਆਪਾਂ ਉਹਨੂੰ, ਮੈਂ ਨਾ ਕੋਈ ਗੱਲ ਨਹੀਂ ਵੀਰੇ, ਉਹਨੂੰ ਵੀ ਲੈ ਕੇ ਆਉ।
ਤੇਰੀਆਂ ਲੱਤਾਂ ਨੇ ਬਾਈ ਭਾਰ ਨਹੀਂ ਚੱਲਣਾ।
ਯਾਰ ਮੈਂ ਤੇਰੇ ਕੋਲੇ ਆਉਣਾ ਭਰਾਵਾ, ਕਿਉਂ ਟੈਨਸ਼ਨ ਲਈ ਜਾਂਦਾ ਤੂੰ, ਕਿਹੜੀ ਗੱਲ ਦੀ?
ਮੈਂ ਵਿਹਲਾ ਨਹੀਂ ਆ, ਮੈਨੂੰ ਦੱਸ ਕਦੋਂ ਆਉਣਾ ਵਾ, ਮੈਂ ਕੰਮ ਵੀ ਜਾਣਾ, ਮੈਨੂੰ ਦੱਸ ਕਦੋਂ ਆਏਗਾ ਇਹ ਦੱਸ।
ਜੇ ਮੈਂ ਮੈਂ
ਤੇ ਕੱਲਾ ਨਾ ਆਈ, ਉਹਨੂੰ ਨਾਲ ਲੈ ਕੇ ਆਈ।
ਕੋਈ ਨਹੀਂ ਉਹਨੂੰ ਵੀ ਲੈ ਆਉਂਗਾ।
ਮੈਂ ਇੱਥੇ ਨਹੀਂ ਤੇ ਬੰਨ ਲੈਣਾ ਹੀ ਪੁੱਤ ਬਾਅਦ ਚ, ਜੇ ਕੱਲਾ ਆਇਆ ਤਾਂ ਬਾਅਦ ਚ ਨਾ ਮੈਨੂੰ ਆਖੀ।
ਕੋਈ ਨਹੀਂ ਬੰਨ ਲੈ ਯਾਰ, ਫਿਰ ਕੀ ਹੋ ਗਿਆ, ਬੰਨ ਲਈ।
ਸ਼ਰਮ ਆਉਣੀ ਚਾਹੀਦੀ ਕੰਜਰੋ ਤੁਹਾਨੂੰ, ਤੁਹਾਡਾ ਕਰਕੇ ਲੋਕੀ ਧੀਆਂ ਭੈਣਾਂ ਨਹੀਂ ਜੰਮਦੇ, ਗੰਦੀ ਨਸਲ ਦੇ ਕੀੜੇ।
ਪਰ ਵੀਰੇ ਸਾਡਾ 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 ਕਸੂਰ ਨਹੀਂ ਵੀਰ ਜੀ ਇੰਨਾ ਜਿੰਨਾ ਤੂੰ ਕੱਢੀ ਜਾਂਦਾ ਮੇਰਾ ਭਾਈ।
ਕਸੂਰ ਹੋਰ ਤੇਰੇ ਮੇਰੇ ਤੋਂ ਸੁਣ ਲਗਾ, ਕਸੂਰ ਹੋਰ ਕਿਹਦਾ ਸੀਗਾ? ਤੇਰਾ ਕਸੂਰ ਨਹੀਂ ਕੰਜਰਾ, ਉਹ ਤੇ ਦਿਮਾਗੀ ਤੇ ਪਹਿਲਾਂ ਹੀ ਅਪਸੈਟ ਆ ਵਿਚਾਰੀ ਉਹ।
ਹਾਂ ਉਹ ਯਾਰ ਸ- ਕੋਈ ਵੀਰੇ ਸਾਡੇ ਨਾਲ ਤਾਂ ਉੱਥੇ ਦਸ ਬੰਦਿਆਂ ਦੇ ਸਾਹਮਣੇ ਉਹਨੇ ਗੱਲਾਂ ਕੀਤੀਆਂ ਯਾਰ।
ਗੱਲਾਂ ਕੀਤੀਆਂ ਤਾਂ ਤੁਸੀਂ ਨਾਲ ਬਿਠਾਈ ਜਾਣਾ।
ਨਹੀਂ ਸਾਨੂੰ ਉਹਨੇ ਆਖਿਆ ਵੀ ਮੈਨੂੰ ਆ- ਆਪਣੇ
ਮੇਰੀ ਗੱਲ ਸੁਣ ਇੱਕ, ਜੇ ਤੇ ਮਾਫੀ ਮੰਗਣੀ ਹੂੰ ਸਿੱਧਾ ਕੇ ਮਾਫੀ ਮੰਗ ਲਈ, ਨਹੀਂ ਤਾਂ ਗੱਲਾਂ ਕਿਸੇ ਹੋਰ ਨੂੰ ਸੁਣਾਈ, ਠੀਕ ਆ ਨਾ?
ਕੋਈ ਨਹੀਂ ਅਸੀਂ ਆਉਣੇ
ਸ਼ਰਮ ਆਉਣੀ ਚਾਹੀਦੀ, ਨਾਲੇ ਚੋਰ ਤੇ ਨਾਲੇ ਚਤਰ, ਉਹ ਤੋਂ ਉਹ ਤੋਂ ਗਲਤੀ ਵੀ ਨਹੀਂ ਮੰਨਦਾ ਆਪਦੀ।
ਮ- ਵੀਰਿਆ ਮੈਂ ਅਸੀਂ ਤੇਰੇ ਕੋਲੇ ਆਉਣੇ ਆ ਭਰਾ।
ਤੇਰਾ ਮੈਂ ਜਲੂਸ ਬੜਾ ਕੱਢਣਾ ਈ ਪੁੱਤ ਤੇਰਾ ਮੈਂ।
ਕੋਈ ਗੱਲ ਨਹੀਂ ਵੀਰਿਆ, ਇੱਥੇ ਤੇਰੇ ਕੋਲੇ ਆਉਣੇ ਆ। ਜੋ ਤੂੰ ਮ- ਮੇਰਾ ਵੀਰ ਆਪਾਂ ਸਾਹਮਣੇ ਗੱਲ ਕਰਾਂਗੇ ਜੋ ਸੱਚ ਹੋਊਗਾ ਉਹ ਸੱਚ।
ਗੱਲ ਗੁੱਲ ਮੈਂ ਕੋਈ ਨਹੀਂ ਕਰਨੀ, ਉਹ ਤੋਂ ਮਾਫੀ ਮੰਗਾਉਣੀ, ਤੇਰੀ ਪੈਰਾਂ 'ਚ ਮਾਫੀ ਮੰਗਣੀ ਤੋਤੋਂ, ਠੀਕ ਹੈ ਨਾ?
ਕੋਈ ਗੱਲ ਨਹੀਂ ਅਸੀਂ ਆਉਣੇ ਵੀਰੇ ਤੇਰੇ ਕੋਲ।
ਬੇਵਕੂਫ ਬਣਾਉਣਾ ਤੂੰ।
ਮੈਂ ਨਾ ਤੇਰੇ ਕੋਲੇ ਆਉਣੇ ਭਰਾ।
ਚਲਾ
ਕੋਈ ਗੱਲ ਨਹੀਂ ਵੀਰ ਜੀ, ਆਉਣੇ ਇੱਥੇ ਤੁਹਾਡੇ ਕੋਲੇ ਆਉਣੇ ਅਸੀਂ।
ਹਾਂ,
ਜਿਹੜੀ ਗੱਲ ਕਰਨੀ ਤੇ ਬਹਿ ਕੇ ਕਰ ਲਿਓ।
ਆਉਣਾ ਕਦੋਂ ਈ? ਟਾਈਮ ਤੇ ਦੱਸ, ਵਿਹਲੇ ਅਸੀਂ।
ਆਉਣਾ ਕਦੋਂ ਆ? ਅਸੀਂ ਤੇਰੇ ਲਈ ਵਿਹਲੇ ਨਹੀਂ ਆ। ਸਵੇਰੇ ਦਸ ਵਜੇ ਇੱਥੇ ਹੋਣਾ ਚਾਹੀਦਾ ਤੂੰ, ਤੇ ਕੱਲ ਨੂੰ ਸਵੇਰੇ ਦਸ ਵਜੇ ਇੱਥੇ, ਠੀਕ ਆ?
ਕੱਲ ਨੂੰ
ਮੈਂ ਤੈਨੂੰ ਡਿੱਕਣਾ ਨਹੀਂ, ਮੈਂ ਬਾਅਦ ਚ ਕਿਤੇ ਜਾਣਾ ਹੀ, ਕੁੜੀ ਦਾ ਵਿਆਹ ਕਰਨਾ ਕਿਸੇ ਦਾ, ਅਸੀਂ ਉੱਥੇ ਜਾਣਾ ਹੀ, ਤੇ ਇੱਕ ਇੱਕ ਰਖੜੀਆਂ ਨਾਲ ਲਈ ਆਇਓ।
ਕੋਈ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਗੱਲ ਹੀ ਨਹੀਂ,
ਮੇਰੇ ਕੋਲ ਖਾਲੀ ਹੱਥ ਨਾ ਹੀ, ਮੈਂ ਉਦਾਂ ਗੱਲ ਨਹੀਂ ਕਰਨੀ।
ਕੋਈ ਗੱਲ ਨਹੀਂ।
ਸ਼ਰਮ ਆਉਣੀ ਚਾਹੀਦੀ ਕਤੀੜਾ ਨੂੰ, ਹਜੇ ਵੀ ਨਹੀਂ ਮੰਨਦਾ ਪਿਆ ਉਹ। ਕੁੜੀ ਵਿਚਾਰੀ ਖੁਦ ਕਹਿੰਦੀ ਕਹਿੰਦੀ ਮੈਂ ਭੈਣੇ ਕੀ ਇਹ ਚੁੰਮਾ ਚਾਟੀ ਕਰ ਰਿਹਾ ਸੀ, ਉਹ ਦਿਮਾਗੀ ਅਪਸੈਟ ਆ ਉਹ।
ਸਾਰਾ ਕੁਝ ਦੱਸਿਆ ਵਾ, ਦੂਜਾ ਦੂਜਾ ਮੁੰਡਾ ਮੰਨ ਗਿਆ ਵਾ, ਦੂਸਰਾ ਮੁੰਡਾ ਮੰਨ ਗਿਆ ਸਾਰਾ ਕੁਝ, ਇਹ ਕਿਉਂ ਨਹੀਂ ਮੰਨਣ?
ਦੂਜਾ ਮੁੰਡਾ ਮੰਨ ਗਿਆ ਇੱਧਰ।
ਉਹ ਤੁਸੀਂ
ਮੈਂ ਇੱਕੋ ਗੱਲ ਕਹਿਣਾ ਵੀਰਾਂ ਨੂੰ, ਜਿਹੜਾ ਇਹਦੇ ਜਿਹੜਾ ਤੇ ਇਹਦੇ ਨਾਲ ਆਊ ਨਾ, ਇਹਦੀ ਹਮਾਇਤ ਚ ਆਊਗਾ, ਤੇ ਮੈਂ ਇੱਕੋ ਗੱਲ ਕਹਿਣੀ ਕਿ ਜੇਕਰ ਆਪਣੀ ਧੀ ਭੈਣ ਇਹਦੀ ਜਗ੍ਹਾ ਹੁੰਦੀ ਤੇ ਫੇਰ।
ਉਹ ਸ਼ਰਮ ਕਰੋ ਥੋੜੀ ਬੜੀ, ਕੀ ਕਰਨ ਦਾ ਜੇ ਤੁਸੀਂ ਮੰਨਿਆ ਉਹ।
ਤੇ ਸੰਗਤ ਜੀ ਹੁਣ ਸਵੇਰੇ ਦਸ ਵਜੇ ਉਹਨਾਂ ਦਾ ਟਾਈਮ ਰੱਖਿਆ ਵਾ। ਅੱਜ ਤਰੀਕ ਹੋ ਗਈ ਆ, ਰੱਬ ਤੁਹਾਡਾ ਭਲਾ ਕਰੇ, ਅਠਾਈ ਤਰੀਕ ਹੋ ਗਈ ਆ। ਜੇਕਰ ਤੁਹਾਨੂੰ ਕਿਸੇ ਨੂੰ ਮੇਰੇ ਤੇ ਇਤਰਾਜ਼ ਵਾ ਕਿ ਵੀਰ ਨਹੀਂ ਫੈਸਲਾ ਇਦਾਂ ਨਹੀਂ ਇਦਾਂ ਹੋਣਾ ਚਾਹੀਦਾ, ਤੇ ਸਵੇਰੇ ਦਸ ਵਜੇ ਮੇਰੇ ਭਰਾ ਪਿੰਡ ਮਰਾਣਾ ਜ਼ਿਲ੍ਹਾ ਤਰਨਤਾਰਨ ਅਨਾਥ ਆਸ਼ਰਮ ਚ ਆ ਜਿਓ। ਜੋ ਸੰਗਤ ਕਹੂਗੀ ਉਹ ਸਾਨੂੰ ਮਨਜ਼ੂਰ ਹੋਊਗਾ।
ਹਾਂ, ਜੋ ਤੁਸੀਂ।
ਠੀਕ ਹੈ ਜੀ। ਜੇਕਰ ਕੋਈ ਵੀਰ ਕਹਿੰਦਾ ਕਿ ਵੀਰ ਮੈਂ ਰੱਬ ਤੁਹਾਡਾ ਭਲਾ ਕਰੇ ਨਹੀਂ ਆਉਣਾ, ਨਹੀਂ ਆਉਣਾ, ਤੁਸੀਂ ਮੈਨੂੰ ਟਾਈਮ ਦੱਸ ਦਿਓ, ਉੱਦਣ ਸੱਦ ਲਾਂਗੇ। ਇੱਕ ਦਿਨ ਦਾ ਟਾਈਮ ਦੱਸ ਦਿਓ, ਦੋ ਦਿਨ ਦਾ ਟਾਈਮ ਦੱਸ ਦਿਓ ਤੇ ਉੱਦਣ ਸੱਦ ਲਾਂਗੇ, ਕਿਉਂਕਿ ਮੈਂ ਸੰਗਤ ਦੀ ਕਚਹਿਰੀ ਦੇ ਵਿੱਚ ਜੋ ਸੰਗਤ ਮੈਨੂੰ ਹੁਕਮ ਲਾਊਗੀ ਮੇਰੇ ਮੇਰੇ ਸਿਰ ਮੱਥੇ ਆ। ਵੈਸੇ ਤਾਂ ਅਸੀਂ ਇਹ ਸੋਚਿਆ ਵੀ ਚਲੋ ਉਹ ਛੋਟਾ ਬੱਚਾ, ਚੱਲ ਇੱਕ ਮਾਫ ਕਰਨ ਵਾਲਾ ਤਾਂ ਨਹੀਂ ਹੈਗਾ, ਪਰ ਉਸ ਧੀ ਦੇ ਪੈਰਾਂ 'ਚ ਡਿੱਗ ਕੇ ਉਹਨੂੰ ਮਾਫੀ ਮੰਗਾਉਣੀ ਆ, ਇਹ ਅਸੀਂ ਸੋਚਿਆ ਵਾ। ਤੇ ਜੇਕਰ ਤੁਹਾਨੂੰ ਫੈਸਲਾ ਸਾਡਾ ਗਲਤ ਲੱਗਦਾ ਵਾ ਤਾਂ ਹਜੇ ਵੀ ਟਾਈਮ ਹੈਗਾ ਵਾ। ਜੇਕਰ ਮੈਂ ਕਿਸੇ ਦਾ ਫੋਨ ਨਹੀਂ ਚੁੱਕਦਾ ਤਾਂ ਮੈਨੂੰ WhatsApp 'ਤੇ ਮੈਸੇਜ ਕਰ ਦਿਓ ਤੇ ਆਪ ਨਾਲ ਖੜ੍ਹੇ ਹੋ ਫਿਰ ਨਾਲ ਆਣ ਕੇ ਜਿੱਦਾਂ ਕਹੋਗੇ ਇੱਦਾਂ ਕਰ ਲਾਂਗੇ, ਕਮੈਂਟ ਨਾ ਇਕੱਲੇ ਕਰਿਓ ਮੇਰੇ ਵੀਰ। ਆਪ ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਪਣਾ ਆਸ਼ਰਮ ਆ, ਠੀਕ ਹੈ ਜੀ। ਸਰ ਉਹਨੇ ਆਪਣਾ ਨੰਬਰ ਬੋਲੀ।
ਪਝੱਤਰ ਜ਼ੀਰੋ ਛਿਆਸੀ ਉਣਾਹਠ ਅੱਠ ਬੱਤੀ।
ਪਝੱਤਰ ਜ਼ੀਰੋ ਛਿਆਸੀ ਉਣਾਹਠ ਅੱਠ ਸੌ ਬੱਤੀ ਇਹ ਵੀਰ ਦਾ ਫੋਨ ਆ।
ਉਣਾਹਠ ਅੱਠ ਬੱਤੀ।
ਜੇ ਮੈਂ ਨਾ ਚੁੱਕਾਂ ਤੇ ਇਸ ਵੀਰ ਨੂੰ ਫੋਨ ਲਾ ਲਿਓ, ਠੀਕ ਹੈ ਜੀ। ਇਹ ਇੱਥੇ ਆਪਣੇ ਆਸ਼ਰਮ 'ਚ ਹੋਊਗਾ ਤੇ ਇਹਨੂੰ ਪੁੱਛ ਲਿਓ ਕਿ ਵੀਰੇ ਕਦੋਂ ਦਾ ਟਾਈਮ ਆ, ਕਿੱਦਾਂ ਵਾ, ਤੇ ਆਪ ਆਣ ਕੇ ਵੀਰ ਬੋਲ ਦਿਓ ਤੇ ਬਾਅਦ 'ਚ ਨਾ ਮੇਰੇ ਵੀਰ ਬੋਲਿਓ, ਰਿਕੁਐਸਟ ਵਾ, ਤੁਹਾਡਾ ਹੁਕਮ ਸਿਰ ਮੱਥੇ ਆ, ਪਰ ਸਮਾਂ ਰਹਿੰਦਿਆਂ ਆਪ ਇੱਥੇ ਆਣ ਕੇ ਬੋਲ ਦਿਓ, ਜੋ ਸਜ਼ਾ ਲਾਓਗੇ ਆਪਾਂ ਹਾਜ਼ਰ ਹਾਂ ਜੀ। ਤੇ ਪਰ ਇਹੋ ਜਿਹੀਆਂ ਨਸਲਾਂ ਨੂੰ ਆਪਾਂ ਨੂੰ ਨੱਥ ਪਾਉਣੀ ਪੈਣੀ ਆ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੇ ਦਾ ਤਾਂ ਪਤਾ ਲੱਗ ਗਿਆ ਕੌਣ ਆ, ਕਿੱਥੋਂ ਆ, ਠੀਕ ਹੈ ਜੀ। ਆ ਬੜਾ ਦੁੱਖ ਲੱਗਦਾ ਵਾ ਜਦੋਂ ਇਹੋ ਜਿਹੀਆਂ ਧੀਆਂ ਭੈਣਾਂ ਨਾਲ ਕੋਈ ਗਲਤ ਹਰਕਤਾਂ ਕਰਦਾ। ਸੱਚ ਜਾਣੇ ਮੇਰੀਆਂ ਦੋ ਧੀਆਂ ਵਾ ਤੇ ਮੇਰੀਆਂ ਅੱਖਾਂ ਅੱਗੇ ਉਹ ਸੀਨ ਆਈ ਜਾਂਦਾ ਵਾ ਕਿ ਕੱਲ੍ਹ ਨੂੰ ਮੇਰੀਆਂ ਧੀਆਂ ਨੇ ਵੱਡੀਆਂ ਹੋਣਾ ਵਾ, ਸਮਾਜ ਦਿਨੋਂ ਦਿਨ ਵਿਗੜਦਾ ਜਾ ਰਿਹਾ ਵਾ। ਹਾਏ ਰੱਬਾ, ਕੱਲ੍ਹ ਨੂੰ ਉਹਨਾਂ ਨਾਲ ਕੀ ਹੋਊਗਾ? ਜਦੋਂ ਆਪਣੀ ਧੀ ਭੈਣ ਨਾਲ ਕੋਈ ਇਹੋ ਜਿਹੀ ਹਰਕਤ ਹੋਵੇ ਤੇ ਬੰਦੇ ਦਾ ਇੱਕੋ ਦਿਮਾਗ 'ਚ ਗੱਲ ਆਉਂਦੀ ਹੈ ਕਿ ਜਾਂ ਮਰ ਜਾਂ ਤੇ ਜਾਂ ਫਿਰ ਮਾਰ ਦੇਵਾਂ। ਤੁਹਾਨੂੰ ਪਤਾ ਆਪਾਂ ਅਣਖਾਂ ਵਾਲੇ ਆ, ਬੰਦੇ ਦੀ ਜੇ ਇੱਜ਼ਤ ਆ ਤੇ ਬੰਦਾ ਵਾ, ਜੇ ਇੱਜ਼ਤ ਨਹੀਂ ਆ ਤਾਂ ਕੁਝ ਨਹੀਂ ਆ। ਪਰ ਇਹਨਾਂ ਕੰਜਰਾਂ ਦਾ ਕਰਕੇ ਲੋਕੀ ਧੀਆਂ ਭੈਣਾਂ ਜੰਮਣੋਂ ਹਟ ਗਏ ਆ, ਕੁੱਖ 'ਚ ਮਾਰਨ ਲੱਗ ਪਏ ਆ। ਆਪਾਂ ਕਹਿੰਦੇ ਨਾ ਮਾਵਾਂ ਦਾ ਕਸੂਰ ਵਾ ਜਾਂ ਪਿਓਾਂ ਦਾ ਕਸੂਰ ਵਾ ਵੀ ਉਹ ਧੀ ਨੂੰ ਜੰਮਣਾ ਨਹੀਂ ਚਾਹੁੰਦੇ, ਇਹਨਾਂ ਇਹਨਾਂ ਨਸਲਾਂ ਦਾ ਕਰਕੇ ਜੰਮਣਾ ਨਹੀਂ ਚਾਹੁੰਦੇ ਉਹ। ਮੈਂ ਜੱਗ ਜ਼ਾਹਰ ਕਰਕੇ ਉਹਨਾਂ ਤੋਂ ਮਾਫੀ ਮੰਗਾਉਣੀ ਆ ਸਾਰਿਆਂ ਦੇ ਸਾਹਮਣੇ, ਪਤਾ ਲੱਗ ਜੂ ਦੁਨੀਆ ਨੂੰ ਵੀ ਇਹ ਕਿੱਦਾਂ ਦੇ, ਇਹਨਾਂ ਦੀ ਸਜ਼ਾ ਇਹੋ ਹੀ ਆ ਕਿ ਦੁਨੀਆ ਨੂੰ ਪਤਾ ਲੱਗੂਗਾ ਵੀ ਇਹ ਕੌਣ ਬੰਦੇ ਆ। ਜੇਲ੍ਹ 'ਚ ਕੀ ਕਰਨਾ, ਕੱਲ੍ਹ ਨੂੰ ਜ਼ਮਾਨਤ ਕਰਕੇ ਪਰਸੋਂ ਘਰੇ ਆ ਜਾਣਗੇ ਫਿਰ ਜੇ ਕੇਸ ਵੀ ਕੀਤਾ। ਪਰ ਇਹਨਾਂ ਦੀ ਇਹ ਹੋਈ ਸਜ਼ਾ ਵਾ ਕਿ ਇਹਨਾਂ ਨੂੰ ਜੱਗ ਜ਼ਾਹਰ ਕਰਨਾ, ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਵੀ ਇਹ ਆਹ ਲੋਕ ਜੇ ਦਰਿੰਦੇ, ਇਹਨਾਂ ਦਾ ਕਰਕੇ ਲੋਕੀ ਧੀਆਂ ਭੈਣਾਂ ਜੰਮਣੋਂ ਹਟ ਗਏ ਆ। ਫੋਟੋਆਂ ਆ ਗਈਆਂ ਮੇਰੇ ਕੋਲ ਉਹਦੀਆਂ, ਸਾਰਾ ਕੁਛ ਆ ਗਿਆ ਵਾ। ਕੋਈ ਗੱਲ ਨਹੀਂ, ਹੁਣ ਮਿਲਦੇ ਆ ਸਵੇਰੇ ਇਹਨੂੰ, ਠੀਕ ਹੈ ਜੀ। ਅਵਲ ਤੇ ਮਾਫੀ ਜੇਕਰ ਮੰਗ ਜਾਊਗਾ ਠੀਕ ਆ, ਹਨਾ, ਅਸੀਂ ਫਿਰ ਵੀ ਦਇਆ ਕਰ ਜਾਂਦੇ ਹਾਂ। ਵੀਰ ਬਹੁਤ ਮੈਨੂੰ ਗਾਲਾਂ ਕੱਢਦੇ ਯਾਰ, ਤੁਸੀਂ ਅਗਲੇ ਨੂੰ ਛੱਡ ਦਿੰਦੇ ਆ, ਛੱਡ ਦਿੰਦੇ ਆ, ਛੱਡ ਦਿੰਦੇ ਆ, ਹਨਾ ਭਾਜੀ। ਪਰ ਇਹੋ ਜਿਹਿਆਂ ਨੂੰ ਜੱਗ ਜ਼ਾਹਿਰ ਕਰਨਾ ਹੀ ਸਾਡੇ ਵਾਸਤੇ ਬੜੀ ਵਧੀਆ, ਬੜੀ ਇੱਕ ਚੰਗੀ ਗੱਲ ਹੁੰਦੀ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕੱਲ੍ਹ ਨੂੰ ਹੋਰ ਲੋਕਾਂ ਤੱਕ ਇਹ ਵੀਡੀਓ ਪਹੁੰਚੇ ਤੇ ਉਹਨਾਂ ਨੂੰ ਪਤਾ ਲੱਗੇ ਵੀ ਜੇਕਰ ਅਸੀਂ ਕਿਸੇ ਧੀ ਭੈਣ ਨਾਲ ਗਲਤ ਕੰਮ ਕਰਦੇ ਹਾਂ ਤੇ ਸਾਡੇ ਵੀ ਐਦਾਂ ਬਦਨਾਮੀ ਹੋਣੀ ਆ। ਦੁਬਈ ਦੇ ਵਿੱਚ ਕਿਉਂ ਨਹੀਂ ਆ, ਆ, ਹੁੰਦਾ ਜ਼ੁਲਮ, ਕਿਉਂ ਨਹੀਂ ਹੁੰਦਾ ਦੁਬਈ ਦੇ ਵਿੱਚ, ਕਿਉਂ ਨਹੀਂ ਗਲਤ ਕੰਮ ਹੁੰਦੇ? ਕਿਉਂਕਿ ਉਹਨਾਂ ਨੂੰ ਪਤਾ ਵੀ ਸਾਨੂੰ ਚੁਰਾਹੇ ਦੇ ਵਿੱਚ ਲਿਆ ਕੇ ਟੰਗ ਦੇਣਾ ਵਾ। ਤੇ ਪਰ ਇਹ ਵੀ ਇੱਕ ਚੁਰਾਹਾ ਹੀ ਆ ਕਿ ਜਦੋਂ ਕੱਲੇ ਕੱਲੇ ਦੇ ਘਰੇ ਵੀਡੀਓ ਪਹੁੰਚੀ ਉਹਦੀ, ਤੇ ਜਦੋਂ ਲੋਕਾਂ ਨੇ ਉਹਨੂੰ ਕਹਿ ਦਿੱਤਾ ਵੀ ਤੂੰ ਆਹ ਬੰਦਾ ਵਾ, ਅਸੀਂ ਤੈਨੂੰ ਘਰੇ ਨਹੀਂ ਵਾੜਨਾ, ਤੇ ਫਿਰ ਇਹਨੂੰ ਸ਼ਰਮ ਨਾਲ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਤੇ ਇਹਨੂੰ ਇੱਕ ਇਹ ਗੱਲ ਆ ਕਿ ਇਹਦੀ ਭੈਣ ਨੂੰ ਇਹਦੀ ਵੀਡੀਓ ਜ਼ਰੂਰ ਵਿਖਾਇਓ, ਜਾਂ ਤਾਂ ਜੋ ਆਪਣੇ ਭਰਾ ਤੇ ਲਾਹਨਤਾਂ ਪਾਵੇ। ਹਾਲਾਂਕਿ ਉਹ ਮੇਰੀ ਭੈਣ ਵਾ, ਉਹਦਾ ਭੈਣ ਦਾ ਕੋਈ ਕਸੂਰ ਨਹੀਂ ਆ, ਪਰ ਜਦੋਂ ਇਹ ਆਪਣੀ ਭੈਣ ਦੇ ਸਾਹਮਣੇ ਜਾਊਗਾ ਜਾਂ ਭੈਣ ਇਹਦੇ ਸਾਹਮਣੇ ਜਾਊਗੀ ਤੇ ਕਿੱਦਾਂ ਦਾ ਇਹਨੂੰ ਫੀਲ ਹੋਊਗਾ। ਇਹਨਾਂ ਨੂੰ ਲਾਹਨਤਾਂ ਪਾਇਓ ਇਹਨਾਂ ਨੂੰ ਕੰਜਰਾਂ ਨੂੰ। ਸੋ ਧੰਨਵਾਦ ਵੀਰਾਂ ਦਾ ਜਿਹੜੇ ਸਹਿਯੋਗ ਦਿੰਦੇ ਆ, ਤੇ ਇੱਦਾਂ ਹੀ ਤੁਹਾਡੇ ਸਹਿਯੋਗ ਦੇ ਸਹਾਰੇ ਵੀਰ ਜੀ ਆ ਆ ਸੇਵਾ ਹੁੰਦੀ ਆ। ਅਵੇ ਹੁਣ ਮੈਂ ਤੁਹਾਨੂੰ ਭੈਣ ਵਿਖਾਉਣਾ ਵਾ, ਇੱਥੇ ਬੈਠੀ ਆਪਣੇ ਕੋਲ। ਆ ਲੈ ਭੈਣ ਨੂੰ, ਆ ਜਾ, ਸੁੱਤੀ ਆ ਵਿਚਾਰੀ। ਓਏ ਆਵੇ ਆ ਵਿਚਾਰੀ, ਓਏ ਇਹਨੂੰ ਕ- ਕੰਬਲ ਦੇ ਵਿਚਾਰੀ ਨੂੰ। ਆ ਭੈਣੇ ਉੱਪਰ ਹੋ ਕੇ ਪੈ, ਇੱਥੇ ਉੱਪਰ ਹੋ ਕੇ ਪੈ, ਮੰਜੇ ਤੇ ਤਾਂ ਚੜ੍ਹ ਕੇ ਸੌਂ, ਤਾਂ ਚੜ੍ਹ ਕੇ ਸੌਂ। ਪਹਿਲਾਂ ਹੀ ਵਿਚਾਰੀ ਵੇਖੋ ਕਰਮਾਂ ਦੀ ਮਾਰੀ ਆ। ਓਏ ਸਰਵਣ, ਇਹਨੂੰ ਵਿਚਾਰੀ ਨੂੰ ਠੰਡ ਲੱਗਦੀ ਨਹੀਂ, ਇਹਨੂੰ ਕੰਬਲ ਦੇ। ਦੂਜਾ ਕੰਬ ਜਾ ਜਾ ਅੰਦਰ ਕੰਬਲ ਫੜੀ। ਵਾਹਿਗੁਰੂ ਮਿਹਰ ਕਰੇ। ਪੈ ਜਾ ਮੇਰੀ ਭੈਣ, ਚੰਗਾ। ਇੱਥੇ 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 ਉੱਪਰ ਪੈ, ਉੱਪਰ ਪੈ, ਇੱਥੇ ਉੱਪਰ ਪੈ। ਇਹ ਆਪਣੇ ਕੋਲ ਘਰੇ ਸੀ ਭੈਣ, ਹੁਣ ਮੈਂ ਆਸ਼ਰਮ ਚ ਲੈ ਕੇ ਆਇਆ ਇਹਨੂੰ, ਕਿਉਂਕਿ ਦਿਨੇ ਅਸੀਂ ਕਿਤੇ ਜਾਣਾ ਸੀਗਾ ਤੇ ਮੈਨੂੰ ਇਹ ਸੀ ਕਿ ਕਿਤੇ ਭੱਜ ਨਾ ਜਾਵੇ। ਇੱਥੇ ਗੇਟ ਮਾਰੀਦਾ ਵਾ। ਹੁਣ ਰਾਤ ਨੂੰ ਫਿਰ ਮੈਂ ਆਪਣੀ ਭੈਣ ਨੂੰ ਆਪਣੇ ਘਰ ਲੈ ਜਾਣਾ ਵਾ। ਤੇ ਸੰਗਤ ਜੀ, ਇਹ ਆਪਣਾ ਅਨਾਥ ਆਸ਼ਰਮ ਆ ਜਿਹੜਾ ਸੰਗਤ ਦੇ ਸਹਿਯੋਗ ਨਾਲ ਚੱਲਦਾ ਵਾ। ਮੈਂ ਇੱਕ ਵਾਰੀ ਆ- ਆਸ਼ਰਮ ਵਿਖਾ ਦੇਵਾਂ, ਕਿਉਂਕਿ ਜੋ ਵੀ ਇੱਥੇ ਕੰਮ ਹੁੰਦੇ ਆ ਸਾਰੇ ਅ, ਸੰਗਤ ਦੇ ਸਹਿਯੋਗ ਨਾਲ ਹੁੰਦੇ ਆ। ਜੇਕਰ ਲੋਹ ਮਾਤਾ ਚੱਲਦੀ ਆ, ਉਹ ਵੀ ਜੋ ਸੰਗਤ ਸੇਵਾ ਕਰਦੀ ਆ ਉਹਦੇ ਨਾਲ ਲੋਹ ਮਾਤਾ ਚੱਲਦੀ ਆ। ਤੇ ਇੱਥੇ ਸਾਨੂੰ ਆ, ਹੁਣ ਮੈਂ ਬ- ਬੇਨਤੀ ਵੀ ਕਰਨਾ ਚਾਹਾਂਗਾ, ਕਿਉਂਕਿ ਸੰਗਤ ਜੀ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਇਹ ਕੋਈ ਗੱਲ ਨਹੀਂ, ਦੋ ਮਿੰਟ ਬੰਦ ਕਰ ਲਾ। ਤੇ ਜਿਹੜਾ ਇੱਥੇ ਸਾਨੂੰ ਹੁਣ ਲੋੜ ਵਾ, ਇੱਥੇ ਰਾਸ਼ਨ ਦੀ ਲੋੜ ਪੈਂਦੀ ਆ, ਇੱਥੇ ਆ, ਇਹ ਰੱਬ ਤੁਹਾਡਾ ਭਲਾ ਕਰੇ, ਸਾਨੂੰ ਲੋਕ ਟਾਇਲ ਦੀ ਲੋੜ ਵਾ। ਜੇਕਰ ਕੋਈ ਭੈਣ ਭਰਾ, ਕੋਈ ਵੀਰ ਹੈਲਪ ਕਰ ਸਕਦਾ ਹੋਵੇ ਲੋਕ ਟਾਇਲ ਦੀ ਤੇ ਬਹੁਤ ਬਹੁਤ ਧੰਨਵਾਦ ਹੋਊਗਾ। ਜਾਂ ਫਿਰ ਰਾਸ਼ਨ ਦੀ ਸੇਵਾ, ਕੋਈ ਸ- ਦਾਲਾਂ, ਕੋਈ ਸਬਜ਼ੀਆਂ ਜਾਂ ਕੋਈ ਖੰਡ ਚਾਵਲ, ਕੋਈ ਕਿਸੇ ਪ੍ਰਕਾਰ ਦੀ ਸਬਜ਼ੀ ਲਿਆ ਸਕਦਾ ਹੋਵੇ, ਜਾਂ ਫਿਰ ਇਹਨਾਂ ਬਜ਼ੁਰਗਾਂ ਵਾਸਤੇ ਕੋਈ ਅ, ਰੱਬ ਤੁਹਾਡਾ ਭਲਾ ਕਰੇ, ਕੋਈ ਕੱਪੜੇ, ਹੁਣ ਗਰਮੀਆਂ ਆਉਣੀਆਂ, ਕੱਪੜਿਆਂ ਦੀ ਲੋੜ ਵਾ ਸਾਨੂੰ, ਕਿਉਂਕਿ ਕੱਪੜੇ ਬਹੁਤ, ਇੱਕ ਵੀ ਜੇ ਕੋਈ ਸੂਟ ਹੁੰਦਾ ਤੇ ਵੱਧ ਤੋਂ ਵੱਧ ਇੱਕ ਸੂਟ ਨਾਲ ਹੀ ਮਹੀਨਾ ਕੱਢਦੇ ਆ, ਕਿਉਂਕਿ ਦਿਮਾਗੀ ਸਹੀ ਨਹੀਂ ਹੁੰਦੇ ਤੇ ਆ, ਕੱਪੜੇ ਜ਼ਿਆਦਾ ਖਰਾਬ ਕਰਦੇ ਆ। ਤੇ ਸੋ ਮੈਂ ਇੱਕ ਵਾਰੀ ਤੁਹਾਨੂੰ ਆਸ਼ਰਮ ਦਿਖਾ ਦਿੰਦਾ ਸਾਰਾ।
ਆ ਇਹ ਬਜ਼ੁਰਗ ਵੀ ਆਪਾਂ ਗੋਂਦਲਾ ਸਾਹਿਬ ਤੋਂ ਲੈ ਕੇ ਆਂਦਾ ਸੀਗਾ, ਠੀਕ ਹੈ ਜੀ। ਇਹ ਆਪਣਾ ਅਨਾਥ ਆਸ਼ਰਮ ਆ। ਤੇ ਹੁਣ ਮੈਂ ਇੱਕ ਹੋਰ ਬੇਨਤੀ ਕਰਨਾ ਚਾਹਾਂਗਾ ਮੈਂ ਸੰਗਤ ਨੂੰ, ਸੰਗਤ ਜੀ ਸਾਨੂੰ ਪਲਸਤਰ ਦੀ ਸੇਵਾ ਤੇ ਆ ਗਈ ਆ, ਸਾਨੂੰ ਸੇਵਾ ਚਾਹੀਦੀ ਆ ਇੱਥੇ ਆਸ਼ਰਮ ਦੇ ਵਿੱਚ ਵਾਇਰਿੰਗ ਦੀ ਸੇਵਾ, ਠੀਕ ਹੈ ਜੀ। ਕੁਝ ਪਾਈਪਾਂ ਆਈਆਂ ਵਾ ਤੇ ਵਾਇਰਿੰਗ ਦੀ ਸੇਵਾ ਚਾਹੀਦੀ, ਕਿਉਂਕਿ ਹੁਣ ਪਹਿਲਾਂ ਵਾਇਰਿੰਗ ਕਰਾਂਗੇ ਫਿਰ ਉਸ ਤੋਂ ਬਾਅਦ ਇਹਨੇ ਪਲਸਤਰ ਹੋਣਾ ਵਾ। ਤੇ ਜੇਕਰ ਕੋਈ ਵੀਰ ਵਾਇਰਿੰਗ ਦੀ ਸੇਵਾ ਕਰ ਸਕਦਾ ਹੋਵੇ ਤਾਂ ਜ਼ਰੂਰ ਸੰਪਰਕ ਕਰਿਓ, ਕਿਉਂਕਿ ਆਪਣਾ ਹਾਲ ਵਾ ਅੰਦਰਲੇ ਬੰਨੇ। ਤੇ ਆ ਮੈਂ ਤੁਹਾਨੂੰ ਦਿਖਾਉਣਾ। ਹੋਰ ਬਾਪੂ ਜੀ ਠੀਕ ਠਾਕ ਸਿਹਤਾਂ? ਵਾਹਿਗੁਰੂ ਧੰਨ ਗੁਰੂ ਰਾਮਦਾਸ। ਹੋਰ ਮਾਤਾ ਠੀਕ ਠਾਕ ਆ? ਹਾਂ। ਹੋਰ ਬਾਪੂ ਜੀ ਠੀਕ ਠਾਕ ਜੀ? ਠੀਕ ਆ?
ਠੀਕ ਆ, ਹੋਰ ਸੁਣਾਓ।
ਮੇਰਾ ਮੇਰਾ ਚੜ੍ਹਦੀ ਕਲਾ ਵਾਹਿਗੁਰੂ। ਇਹ ਬਾ ਸੰਗਤ ਜੀ ਆਪਣਾ ਆਸ਼ਰਮ ਆ ਜਿੱਥੇ ਹੁਣ ਪੱਖੇ ਲੱਗਣੇ ਆ, ਪੱਖੇ ਵੀ ਆਏ ਆ ਮੇਰੇ ਕੋਲ, ਠੀਕ ਹੈ ਜੀ। ਹੁਣ ਗਰਮੀ ਸ਼ੁਰੂ ਹੋ ਚੱਲੀ ਆ, ਪੱਖੇ ਵੀ ਆਏ ਆ ਤੇ ਆ ਸੀਮੈਂਟ ਦੀ ਸੇਵਾ ਵੀ ਆ ਗਈ ਇੱਥੇ, ਕਿਸੇ ਵੀਰ ਨੇ ਸੌ ਬੋਰੀ ਸੀਮੈਂਟ ਭੇਜ ਦਿੱਤੀ ਆ, ਲੇਬਰ ਦੀ ਸੇਵਾ ਵੀ ਆ ਗਈ ਹੈ, ਕਿਉਂਕਿ ਜੋ ਆ ਗਿਆ ਉਹ ਮੈਂ ਦੱਸ ਦੇਣਾ ਚਾਹੁੰਦਾ ਵਾਂ। ਥੋੜ੍ਹੀ ਜਿਹੀ ਅਸੀਂ ਸੋਚਦੇ ਹਾਂ ਕਿ ਥੋੜ੍ਹੀ ਜਿਹੀ ਠੰਡ ਘੱਟ ਜਾਵੇ, ਕਿਉਂਕਿ ਇਹਨਾਂ ਨੂੰ ਰਾਤ ਨੂੰ ਅੰਦਰ ਪੈਣਾ ਪੈਂਦਾ ਵਾ। ਜੇਕਰ ਇੱਦਾਂ ਹੀ ਪਲਸਤਰ ਕਰਨ ਲੱਗ ਪਏ ਤੁਹਾਨੂੰ ਪਤਾ ਫਿਰ ਇਹਨਾਂ ਨੂੰ ਅੰਦਰ ਪੈਣ 'ਚ ਦਿੱਕਤ ਆਊਗੀ, ਬਾਹਰ ਇਹਨਾਂ ਨੂੰ ਪਾਉਣਾ ਪੈਣਾ। ਇਸ ਕਰਕੇ ਥੋੜ੍ਹੇ ਦਿਨ ਦੇਖਦੇ ਹਾਂ ਵੀ ਦਸ ਪੰਦਰਾਂ ਦਿਨ ਹੋਰ ਉਡੀਕ ਕੇ ਜਦੋਂ ਭਗਤਾਂ ਨੂੰ ਬਾਹਰ ਸੌਣ ਲੱਗ ਪਏ ਫਿਰ ਆਪਾਂ ਇਹਨੂੰ ਪਲਸਤਰ ਕਰਾਉਣਾ ਵਾ। ਪਰ ਪਲਸਤਰ ਕਰਨ ਤੋਂ ਪਹਿਲਾਂ ਆਪਾਂ ਨੂੰ ਇੱਥੇ ਵਾਇਰਿੰਗ ਦੀ ਲੋੜ ਆ। ਕੁਝ ਸਮਾਨ ਸਾਡੇ ਕੋਲ ਹੈਗਾ ਵੀ ਆ ਤੇ ਪਰ ਹਜੇ ਕਾਫੀ ਸਮਾਨ ਦੀ ਲੋੜ ਵਾ, ਬੋਰਡ ਚਾਹੀਦੇ ਆ, ਤਾਰਾਂ ਚਾਹੀਦੀਆਂ ਵਾ, ਸਵਿੱਚ ਚਾਹੀਦੇ ਆ। ਸੋ ਸਾਰੀ ਸੰਗਤ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਸੰਗਤ ਜੀ ਤੁਹਾਡੇ ਸਹਿਯੋਗ ਨਾਲ ਇੱਥੇ ਵੀਰਾਂ ਦੀ ਭੈਣਾਂ ਦੀ ਹੈਲਪ ਹੁੰਦੀ ਆ। ਜੇਕਰ ਕੋਈ ਵੀਰ ਵਾਇਰਿੰਗ ਦੀ ਸੇਵਾ ਕਰਨਾ ਚਾਹੁੰਦਾ ਹੋਵੇ ਜਾਂ ਫਿਰ ਆਹ ਜਿਹੜੀ ਤੁਸੀਂ ਦੇਖ ਰਹੇ ਜੇ ਵਿਹੜਾ ਵਾ, ਠੀਕ ਹੈ ਜੀ, ਇਹ ਕੱਚਾ ਵਾ। ਜਦੋਂ ਇੱਥੇ ਮੀਂਹ ਪੈਂਦਾ ਵਾ ਤੇ ਇਹਨਾਂ ਨੂੰ, ਕਿਉਂਕਿ ਤੁਹਾਨੂੰ ਪਤਾ ਕਿ ਤੁਰਿਆ ਫਿਰਿਆ ਤੇ ਇਹਨਾਂ ਤੋਂ ਪਹਿਲਾਂ ਨਹੀਂ ਜਾਂਦਾ ਵਿਚਾਰਿਆਂ ਕੋਲ, ਜਿਹੜੇ ਆ ਬਜ਼ੁਰਗ ਬੈਠੇ ਆ। ਜਦੋਂ ਇੱਥੇ ਮੀਂਹ ਪੈਂਦਾ ਤੇ ਇੱਥੇ ਚਿੱਕੜ ਕਾਫੀ ਹੋ ਜਾਂਦਾ ਵਾ, ਫਿਰ ਇਹਨਾਂ ਨੂੰ ਲੈਟਰਿਨ ਬਾਥਰੂਮ ਜਾਣ ਦੀ ਪ੍ਰੋਬਲਮ ਆਉਂਦੀ ਆ। ਉਸ ਤੋਂ ਬਾਅਦ ਫਿਰ ਜਿਹੜਾ ਆਪਣਾ ਇਹ ਫਰਸ਼ ਵਾ ਇਹ ਵੀ ਜ਼ਿਆਦਾ ਗੰਦਾ ਹੋ ਜਾਂਦਾ, ਕਿਉਂਕਿ ਜਦੋਂ ਪੈਰੀ ਬਾਹਰੋਂ ਅੰਦਰ ਨੂੰ ਆਉਂਦੇ ਆ ਤੇ ਅੰਦਰ ਪੈਰ ਚੱਪਲਾਂ ਨਾਲ ਮਿੱਟੀ ਆ ਜਾਂਦੀ ਆ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਇਹ ਵੀ ਇੱਕ ਕਹਿੰਦੇ ਹੁੰਦੇ ਨਾ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਇਹ ਵੀ ਇੱਕ ਗੁਰੂ ਦੀ ਗੋਲਕ ਵਾ ਜਿੱਥੇ ਤੁਸੀਂ ਆਪ ਆਣ ਕੇ ਹੱਥੀਂ ਆਣ ਕੇ ਸੇਵਾ ਕਰ ਸਕਦੇ। ਮੈਂ ਨਹੀਂ ਕਹਿੰਦਾ ਮੈਨੂੰ ਪੈਸਾ ਦਿਓ।
मैं सोनी बिहार से आया था भैया।
ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ।
भैया मैं सोनी बिहार से तो आया था।
ਹਾਂ ਹਾਂ, ਇਹ ਵੀ ਬੱਚੇ ਆ ਜਿਹੜੇ ਇੱਥੇ ਆਪਣੇ ਕੋਲ ਆਸ਼ਰਮ ਦੇ ਵਿੱਚ ਰਹਿੰਦੇ ਆ।
पैदल पैदल आया, पैदल पैदल आया था मैं।
ਹੈਂ? ਹਾਂ, ਹੋਰ ਠੀਕ ਠਾਕ ਆ?
हाँ, यहाँ पे आया था, काम करने आया था यहाँ पे।
ਹਾਂ, ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਸੋ ਸਾਰੀ ਸੰਗਤ ਅੱਗੇ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜ਼ਰੂਰ ਇਹਨਾਂ ਬੱਚਿਆਂ ਵਾਸਤੇ, ਇਹਨਾਂ ਬਜ਼ੁਰਗਾਂ ਵਾਸਤੇ ਜ਼ਰੂਰ ਹੈਲਪ ਕਰਿਓ।
मैं यहाँ पे काम करने आया था। भगवान ने मुझे ठीक कराया।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।